ਗੁਰੂ ਸਾਹਿਬ ਦੇ ਕੋਲ ਬੈਠੇ ਆਏ ਸੀ, ਨਾਲੇ ਨਾਲੇ ਬਾਣੀ ਪੜ੍ਹ ਰਹੇ ਸੀ, ਨਾਲੇ ਪਾਠ ਕਰ ਰਹੇ ਸੀ, ਨਾਲੇ ਅੱਖਾਂ 'ਚ ਹੰਝੂ ਵੀ ਆਏ ਸੀ। ਅਤੇ ਉਦੋਂ ਡਿਸੀਜ਼ਨ ਲੈਣ ਦਾ ਵੀ ਸੋਚ ਲਿਆ ਸੀ ਖਤਮ ਕਰੀਏ, ਫਿਰ ਨਹੀਂ ਯਾਰ। ਤਿੰਨ ਸ਼ੋਪ ਸੀਗੀਆਂ ਆਪਣੀਆਂ, ਉਹ ਤਿੰਨ ਸ਼ੋਪ ਬੰਦ ਹੋਈਆਂ ਲੋਕਡਾਊਨ 'ਚ।
ਹੂੰ
ਜਿਹਦੀ ਵਾਈਫ ਕਿਸੇ ਅੱਛੀ ਹੋਊਗੀ ਨਾ, ਉਹ ਤੁਹਾਨੂੰ ਸਪੋਰਟ ਕਰੇਗੀ ਕਰੇਗੀ। ਉਸ ਨੂਨ ਨਾਲ ਰੋਟੀ ਵੀ ਖਾ ਕੇ ਕਹੂਗੀ ਮੈਂ ਪਨੀਰ ਨਾਲ ਖਾਧੀ ਹੈ।
ਹੂੰ
ਬਾਹਰ ਜਾ ਕੇ ਭਾਜੀ ਸਾਡੇ ਸਕਿਆਂ ਨੇ ਵਿਆਹਾਂ ਤਾਂ ਨਹੀਂ ਬੁਲਾਇਆ ਭਾਜੀ, ਸਕਿਆਂ ਨੇ।
ਹਾਂ
ਸਾਨੂੰ ਹੁਣ ਵੀ ਦੁੱਖ ਲੱਗਦਾ ਕਿ ਸਾਨੂੰ ਸਕਿਆਂ ਨੇ ਸਿਰਫ ਕੀ ਸੀ, ਇਹਨਾਂ ਕੋਲ ਹੈ ਨਹੀਂ ਕੁਛ, ਥੱਲੇ ਆ ਗਏ ਆ, ਸਾਨੂੰ ਵਿਆਹਾਂ 'ਤੇ ਨਹੀਂ ਬੁਲਾਇਆ ਭਾਜੀ। ਅਸੀਂ ਇਹ ਵੀ ਟਾਈਮ ਦੇਖਿਆ ਹੋਇਆ। ਤਾਂ ਹੀ ਕਹਿੰਦਾ ਕਿ ਇਹ ਲਾਈਫ ਨੂੰ ਜੀਣ ਦਾ ਮਜ਼ਾ ਪੈਸੇ ਤੋਂ ਬਿਨਾਂ ਵੀ ਆ, ਇਕੱਲਾ ਪੈਸੇ ਨਾਲ ਨਹੀਂ ਹੈਗਾ।
ਹੂੰ ਲੇਕਿਨ
ਪੈਸੇ ਨਾਲ ਤਾਂ ਵਾ ਕਿ ਲੋਕ ਪੁੱਛਦੇ ਨਹੀਂ, ਆਪਾਂ ਤਾਂ ਪੈਸੇ ਦੇ ਪਿੱਛੇ ਦੌੜ ਲਾਈ ਹੋਈ ਹੈ ਸਾਰੇ ਭਰਾਵਾਂ ਨੇ। ਜਦੋਂ ਐਂਡਰੋਇਡ ਫੋਨ ਹੱਥਾਂ 'ਚ ਨਹੀਂ ਆਏ ਸੀ ਨਾ ਭਾਜੀ, ਲਾਈਫ ਤੁਸੀਂ ਸੁਣ ਕੇ ਦੇਖੋ, ਤੁਸੀਂ ਵੀ ਛੋਟੇ ਭਰਾ ਸੀ, ਤੁਹਾਡੀ ਏਜ ਵੀ ਉਸ ਟਾਈਮ ਹੋਣੀ ਸੋਹਣੀ ਹੈ ਨਾ, ਅਤੇ ਪਿਆਰ ਸੀ, ਮਿਠਾਸ ਸੀ ਮੁਹੱਲੇ ਦੇ ਵਿੱਚ ਵੀ, ਰਿਸ਼ਤੇਦਾਰੀ 'ਚ ਵੀ। ਬਾਹਰ ਜਾ ਕੇ ਵੀ ਆਪਾਂ ਕੀ ਕਰ ਰਹੇ ਹਾਂ, ਕੀ ਕਰ ਰਹੇ ਹਾਂ ਵੀਰੇ, ਤੁਹਾਨੂੰ ਵੀ ਪਤਾ ਕੀ ਕਰ ਰਹੇ ਹਾਂ। ਇੱਥੇ ਮਾਂ ਪਿਓ ਕਰੋੜਾਂ 'ਚ ਖੇਡਦੇ ਪਏ ਨੇ, ਪ੍ਰੋਪਰਟੀ ਛੱਡ ਕੇ ਆਪਾਂ ਬਾਹਰ ਜਾ ਕੇ ਭਾਂਡੇ ਧੋ ਰਹੇ ਹਾਂ, ਗੱਡੀਆਂ ਧੋ ਰਹੇ ਹਾਂ, ਪੈਟਰੋਲ ਪੰਪਾਂ 'ਤੇ ਪੈਟਰੋਲ ਪਾ ਰਹੇ ਹਾਂ। ਜੋ ਆਪਣੀ ਲੇਬਰ ਪਰਦੇਸੀ ਬਾਊ ਸਾਡੇ ਇੱਥੇ ਕਰਦੇ ਪਏ, ਅਸੀਂ ਉੱਥੇ ਕੇ ਪਰਦੇਸੀ ਕਰਦੇ ਪਏ ਹਾਂ। ਕਮਾਈ ਤਾਂ ਵੀਰੇ ਇੱਥੇ ਵੀ ਕਰ ਸਕਦੇ ਆ, ਇਹ ਨਹੀਂ ਕੋਈ ਗੱਲ ਹੈਗੀ। ਕੁੜੀਆਂ ਮੁੰਡੇ ਸਾਡੇ ਅੱਜ ਦੀ ਨਵੀਂ ਪਨੀਰੀ ਤਾਂ ਤਾਂ ਭੱਜਦੀ ਹੈ ਨਾ ਕਿ ਸਾਡੇ ਮਾਂ ਪਿਓ ਪੁੱਛਦੇ ਆ, ਪੁੱਤ ਕਿੱਥੇ ਗਿਆ ਸੀ, ਕਿੰਨੀ ਦੇਰ ਲਾਇਆ ਆ, ਕਿਉਂ ਗਿਆ ਸੀ। ਉੱਥੇ ਕੀ ਇਹ ਚੀਜ਼ ਨਹੀਂ ਹੈਗੀ ਵੀਰੇ, ਤਾਂ ਭੱਜਦੇ ਆ। ਮੇਨ ਮੇਰਾ ਪੁਆਇੰਟ ਇਹ, ਠੀਕ ਹੈ। ਦੂਜੀ ਕਮਾਈ ਤਾਂ ਵੀਰੇ ਕੋਈ ਵੀ ਕਰ ਸਕਦਾ ਯਾਰ, ਇੱਥੇ ਵੀ ਹੁੰਦੀ ਪਈ ਆ। ਜੇ ਇੱਥੇ ਨਾ ਹੁੰਦੀ ਤਾਂ ਆਪਾਂ ਕਰੋੜਾਂਪਤੀ ਕਿਉਂ ਹੁੰਦੇ ਇੱਥੇ ਦੁਨੀਆ
ਲਾਈਫ ਪਾਰਟਨਰ ਤੋਂ ਮੇਰੀ ਗੱਲ ਆਈ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਲਾਈਫ ਪਾਰਟਨਰ, ਤੁਹਾਡੇ ਧਰਮ ਪਤਨੀ ਤੁਹਾਡੇ ਦਾ ਬੜਾ ਸਾਥ ਦਿੱਤਾ ਉਹਨਾਂ ਨੇ ਨਾ, ਤਾਂ ਜਦੋਂ ਕਦੇ ਐਦਾਂ ਹੁੰਦਾ ਸੀਗਾ ਵੀ ਲੋਸ ਹੋ ਗਿਆ, ਕਈ ਕੁੜੀਆਂ ਐਦਾਂ ਦੀਆਂ ਹੁੰਦੀਆਂ ਨੇ ਵੀ ਲੋਸ ਹੋਇਆ ਨਹੀਂ ਤੇ ਉਹ ਕਹਿਣਗੇ ਵੀ ਮੈਂ ਤਾਂ ਇੱਥੇ ਪਹਿਲਾਂ ਦਸ ਹਜ਼ਾਰ ਖਰਚਦੀ ਸੀ, ਹੁਣ ਮੈਨੂੰ ਪੰਜ ਹਜ਼ਾਰ ਖਰਚਣਾ ਪੈ ਰਿਹਾ ਵਾ, ਵੀ ਐਦਾਂ ਕਦੇ ਸੁਣਾਈ ਹੁਣ ਤੂੰ ਤੂੰ ਮੈਂ ਨਹੀਂ ਹੋਈ ਕਦੇ ਇਸ ਚੀਜ਼ ਨੂੰ ਲੈ ਕੇ ਵੀ?
ਤੇ ਛੱਡ ਦਿੰਦੇ ਆ ਤਾਂ ਰਹੂੰਗੀ ਜੇ ਨਾ।
ਹੂੰ।
ਉਹ ਜਿਵੇਂ ਦਿੰਦੇ ਸੀ ਉਹਨੇ ਖਰਚੇ ਨਹੀਂ ਕਰਨੇ, ਉਹਦਾ ਹੱਥ ਸ਼ੁਰੂ ਤੋਂ ਹੀ ਟਾਈਟ ਸੀਗਾ। ਮੈਨੂੰ ਇੱਕ ਦੋ ਵਾਰ ਲੱਗਿਆ ਕਿ ਮਹਿਸੂਸ ਕੋਈ ਚੀਜ਼ ਹੈ ਨਹੀਂ, ਸਮਾਨ ਰਾਸ਼ਨ ਹੈ ਨਹੀਂ, ਤਾਂ ਵੀ ਉਹਨੇ ਕੋਈ ਨਾ ਕੋਈ ਜੁਗਾੜ ਲਾ ਕੇ ਪੈਸੇ ਕੱਢ ਦੇਣੇ ਆ, ਇੱਥੇ ਪਏ ਸੀ ਜੀ ਲੈ ਲਓ। ਆਪਾਂ ਨੂੰ ਤਾਂ ਉਹ ਸਪੋਰਟ ਮਿਲੀ ਹੈ ਵੀਰੇ। ਆਪਾਂ ਨਹੀਂ ਕਹਿ ਸਕਦੇ ਕਿ ਮੇਰੀ ਲਾਈਫ ਨੇ, ਮੇਰੀ ਪਾਰਟਨਰ ਨੇ ਮੇਰੇ ਨਾਲ ਇੱਦਾਂ ਕੀਤਾ ਕਿ ਮੈਂ ਚੱਲੀ ਹਾਂ, ਪਰ ਇੱਦਾਂ ਹੋਣਾ ਚਾਹੀਦਾ ਨਹੀਂ ਵੀਰੇ। ਇਕੱਲਾ ਪੈਸਾ ਮਿੱਤ ਨਹੀਂ ਹੈਗਾ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਪੈਸਾ ਕਿਸੇ ਦੀ ਲਾਈਫ 'ਚ ਮਿੱਤ ਹੈ ਨਹੀਂ, ਪਰ ਆਪਾਂ ਬਣਾ ਦਿੱਤਾ। ਕਿਉਂਕਿ ਅੱਜ ਦੀ ਜਨਰੇਸ਼ਨ ਦੇ ਵਿੱਚ, ਅੱਜ ਦੀ ਰਿਸ਼ਤੇਦਾਰੀ 'ਚ ਇਹ ਹੈ ਕਿ ਜੇ ਉਹ ਕੋਲ ਪੈਸਾ ਹੈ ਤਾਂ ਅਸੀਂ ਉਹਨੂੰ ਤਾਂ ਬੁਲਾਉਣਾ। ਮੇਰੇ ਨਾਲ ਇੱਦਾਂ ਹੋਇਆ ਵੀਰੇ।
ਸਤਿ ਸ਼੍ਰੀ ਅਕਾਲ ਜੀ, ਮੈਂ gurdeep singh lamme ਇਸ podcast ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦਾ podcast ਜਿਹੜਾ ਆ ਉਹ ਕੁਝ ਖਾਸ ਹੋਣ ਵਾਲਾ ਹੈ, ਇੱਕ ਇੰਸਪੀਰੇਸ਼ਨਲ podcast ਹੋਣ ਵਾਲਾ ਹੈ, ਕਿਉਂਕਿ ਕੁਝ ਅਜਿਹੇ ਨੌਜਵਾਨ ਹੁੰਦੇ ਨੇ ਜਿਹੜੇ ਜਦੋਂ ਘਾਟਾ ਪੈ ਜਾਂਦਾ ਹੈ ਲਾਈਫ ਦੇ ਵਿੱਚ ਕਿਸੇ ਤਰੀਕੇ ਦਾ, ਜਾਂ ਕਦੇ ਜੋਬ ਨਹੀਂ ਮਿਲਦੀ ਜਾਂ ਬਿਜ਼ਨਸ ਨਹੀਂ ਚੱਲਦਾ, ਤਾਂ ਉਸ ਤੋਂ ਬਾਅਦ ਹਿੰਮਤ ਹਾਰ ਜਾਂਦੇ ਨੇ। ਲੇਕਿਨ ਜਿਨ੍ਹਾਂ ਦੇ ਵਿੱਚ ਹਿੰਮਤ ਹੁੰਦੀ ਹੈ, ਜਿਨ੍ਹਾਂ ਨੂੰ ਆਪਣੇ ਗੁਰੂ ਸਾਹਿਬ ਦੇ ਉੱਤੇ ਭਰੋਸਾ ਹੁੰਦਾ ਹੈ, ਤਾਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਔਕੜਾਂ ਨੂੰ ਪਾਰ ਕਰਦੇ ਹੋਏ ਆਪਣਾ ਕੰਮਕਾਰ ਵੀ ਚਲਾ ਲੈਂਦੇ ਨੇ ਤੇ ਇਸ ਦੇ ਨਾਲ ਨਾਲ ਪਰਿਵਾਰ ਵੀ ਖੁਸ਼ ਰੱਖਦੇ ਨੇ। ਤਾਂ ਇਸੇ ਤਰ੍ਹਾਂ ਸਾਡੇ ਨਾਲ ਇਸ ਵੇਲੇ ਜੋ ਸ਼ਖਸ ਮੌਜੂਦ ਨੇ, ਇਹਨਾਂ ਦੇ ਵੀ ਪਹਿਲਾਂ ਬਿਜ਼ਨਸ ਦੇ ਵਿੱਚ ਲਾਸ ਹੋਏ, ਲੇਕਿਨ ਹਿੰਮਤ ਨਹੀਂ ਹਾਰੀ ਔਰ ਅਖੀਰ ਆਪਣਾ ਜਿਹੜਾ ਬਿਜ਼ਨਸ ਹੈ ਉਹ ਸਟੈਂਡ ਕੀਤਾ। ਲੁਧਿਆਣੇ ਦੇ ਵਿੱਚ ਬਹੁਤ ਵਧੀਆ ਨਾਮ ਇਹਨਾਂ ਦਾ ਚੱਲਦਾ ਹੈ ਔਰ ਜਪਪ੍ਰੀਤ ਸਿੰਘ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ ਸਾਰੇ ਵੀਰਾਂ ਨੂੰ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜਿਵੇਂ ਹੁਣ ਮੈਂ ਗੱਲ ਕੀਤੀ ਹੈ, ਕਹਿੰਦੇ ਵੀ ਹਿੰਮਤ ਜਿਹਦੇ ਵਿੱਚ ਹੁੰਦੀ ਹੈ ਨਾ, ਉਹ ਕੁਛ ਨਾ ਕੁਛ ਤਰੀਕੇ ਦੇ ਨਾਲ ਆਪਣੇ ਕੰਮ ਕਾਰ ਚਲਾ ਲੈਂਦਾ ਨਾ।
ਜੀ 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 ਜੀ।
ਤੁਹਾਡੇ ਵੀ ਬਹੁਤ ਔਕੜਾਂ ਆਈਆਂ, ਜਿਵੇਂ ਅਸੀਂ ਸੁਣਦੇ ਰਹੇ ਹਾਂ। ਪਹਿਲਾਂ ਤੁਹਾਡੀ ਇੰਟਰਵਿਊ ਮੈਂ ਕੀਤੀ ਸੀ ਪਹਿਲਾਂ ਜਦੋਂ, ਤਾਂ ਉਸ ਵੇਲੇ ਲੁਧਿਆਣੇ ਦੇ ਕੈਂਪ ਦੇ ਵਿੱਚ ਸਟਾਰਟਿੰਗ ਦੇ ਵਿੱਚ ਮੈਂ ਕੀਤੀ ਸੀਗੀ ਉਸ ਵੇਲੇ, ਹੈ ਨਾ।
ਹਾਂਜੀ ਹਾਂਜੀ, ਸਟਾਰਟਿੰਗ, ਹਾਂਜੀ, ਲੋਕਡਾਊਨ ਤੋਂ ਬਾਅਦ ਸਟਾਰਟਿੰਗ ਕੀਤੀ ਸੀ, ਹਾਂਜੀ
ਹੁਣ ਮਾਡਲ ਟਾਊਨ ਦੇ ਵਿੱਚ ਤੇ ਹੋਰ ਬਾਕੀ ਜਗ੍ਹਾ ਤੇ ਫਰੈਂਚਾਈਜ਼ੀ ਜਿਹੜੀ ਓਪਨ ਕਰ ਰਹੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ ਹੈ ਵੀ ਉਹ ਸਟਾਰਟਿੰਗ ਵੇਲਾ ਕਿੱਦਾਂ ਦਾ ਸੀ ਤੇ ਹੁਣ ਕਿਵੇਂ ਦਾ ਵਾ?
ਜੀ। ਵੀਰੇ ਲੋਕਡਾਊਨ ਤੋਂ ਪਹਿਲਾਂ ਦੀ ਗੱਲ ਕਰਦਾ, ਗੁਰੂ ਸਾਹਿਬ ਨੇ ਉਦੋਂ ਵੀ ਬਹੁਤ ਸੋਹਣਾ ਰੱਖਿਆ ਸੀ ਆਪਾਂ ਨੂੰ।
ਹੂੰ
ਅਤੇ ਆਪਣੇ ਸਭ ਤੋਂ ਪੁਰਾਣੀ ਦੁਕਾਨ ਤਾਂ ਇੱਕ ਜਗ੍ਹਾ 'ਤੇ ਸੀਗੀ, ਜਨਤਾ ਨਗਰ ਸੀਗੀ, ਲੋਕਾਂ ਨੂੰ ਪਤਾ ਹੀ ਹੈ। ਅਤੇ ਜਿਵੇਂ ਲੋਕਡਾਊਨ ਆਇਆ ਉਦੋਂ ਤਿੰਨ ਆਪਣੀਆਂ ਤਿੰਨ ਆਈਡੀਆਂ, ਤਿੰਨ ਸ਼ੋਪ ਸੀਗੀਆਂ ਆਪਣੀਆਂ, ਉਹ ਤਿੰਨ ਸ਼ੋਪ ਬੰਦ ਹੋਈਆਂ ਲੋਕਡਾਊਨ 'ਚ।
ਹੂੰ
ਜਿਹੜੀ ਮਾਇਆ ਸੀ ਉਹ ਆਪਾਂ ਕਿਤੇ ਹੋਰ ਇਨਵੈਸਟ ਕੀਤੀ ਸੀ, ਘਰ ਬਣਵਾਇਆ ਸੀ, ਉੱਥੇ ਲੱਗ ਗਏ। ਕਹਿੰਦਾ ਉਸ ਮਹੀਨੇ ਦੋ ਮਹੀਨੇ ਬਾਅਦ ਲੋਕਡਾਊਨ ਆ ਗਿਆ, ਮਾਇਆ ਖਾਲੀ, ਉੱਧਰੋਂ ਦੁਕਾਨਾਂ ਬੰਦ, ਘਰੋਂ ਜੇਬ 'ਚ ਜਿਹੜੀ ਮਾਇਆ ਸੀ ਉਹ ਵੀ ਘਰੇ ਲੱਗ ਗਈ।
ਹੂੰ
ਅਤੇ ਲੋਕਡਾਊਨ ਨੇ ਇੱਦਾਂ ਉਲਝਾਤਾ ਸੀ, ਇੰਨਾ ਕੁ ਉਲਝਾਤਾ, ਲਾਈਫ ਹੀ ਉਲਝ ਗਈ ਸੀ। ਉਸ ਲੈਵਲ 'ਤੇ ਪਹੁੰਚ ਗਏ ਸੀ ਕਿ ਡਿਸੀਜਨ ਲੈ ਲਈਏ ਕਿ ਭੱਜ ਲਈਏ, ਲਾਈਫ ਛੱਡ ਗਈ, ਲਾਈਫ ਛੱਡ ਕੇ ਭੱਜ ਜਾਈਏ, ਮੈਂਬਰ ਰਹਿੰਦੇ ਰਹੀ ਜਾਣ, ਆਪਾਂ ਲੀਲਾ ਖਤਮ ਕਰੀਏ।
ਹੂੰ ਸੁਸਾਈਡਲ ਥਾਟਸ ਜਿਹੜੇ ਸੀ।
ਉਹ ਵੀ ਮਾਇੰਡ 'ਚ ਆਇਆ ਸੀ। ਹਾਂ ਆਏ ਸੀ ਵੀਰੇ, ਬਹੁਤ ਗੁਰੂ ਸਾਹਿਬ ਦੇ ਕੋਲ ਬੈਠੇ ਆਏ ਸੀ, ਨਾਲੇ ਨਾਲੇ ਬਾਣੀ ਪੜ੍ਹ ਰਹੇ ਸੀ, ਨਾਲੇ ਪਾਠ ਕਰ ਰਹੇ ਸੀ, ਨਾਲੇ ਅੱਖਾਂ 'ਚ ਹੰਝੂ ਵੀ ਆਏ ਸੀ।
ਹੂੰ
ਅਤੇ ਉਦੋਂ ਡਿਸੀਜਨ ਲੈਣ ਦਾ ਵੀ ਸੋਚ ਲਿਆ ਸੀ ਖਤਮ ਕਰੀਏ। ਫਿਰ ਨਹੀਂ ਯਾਰ, ਤੇਰਾ ਕਸੂਰ ਹੋ ਸਕਦਾ, ਜਿਹੜੀ ਸਾਨੂੰ ਸੇਵਾ ਦਿੱਤੀ ਗੁਰੂ ਸਾਹਿਬ ਨੇ ਤਿੰਨ ਮੈਂਬਰਾਂ ਦੀ, ਚਾਰ ਮੈਂਬਰਾਂ ਦੀ, ਮਾਂ ਪਿਓ ਦੀ, ਉਹ ਤੁਸੀਂ ਪੂਰੀ ਕਰਨੀ ਹੈ ਨਾ।
ਹੂੰ ਹੂੰ
ਹਰੇਕ ਨੂੰ ਕੋਈ ਦਿੰਦੇ ਨਹੀਂ। ਜੇ ਹਰੇਕ ਮੈਂਬਰ ਦੀ ਸੇਵਾ, ਕਈ ਆਪਾਂ ਫੈਮਿਲੀ ਲੱਗ ਜਾਂਦੇ ਅਲੱਗ ਅਲੱਗ ਰਹਿੰਦੀਆਂ ਨੇ, ਉਹਨਾਂ ਕੋਲ ਸੇਵਾ ਹੀ ਨਹੀਂ। ਕੋਈ ਮੀਆਂ ਬੀਬੀ ਅਲੱਗ ਅਲੱਗ ਰਹੀ ਜਾਂਦੇ, ਕੋਈ ਬੱਚਾ ਉਹਨਾਂ ਰਹੀ ਜਾਂਦਾ, ਬੱਚਾ ਉਹਨਾਂ ਰਹੀ ਜਾਂਦਾ। ਜੇ ਤੁਹਾਨੂੰ ਸੇਵਾ ਦਿੱਤੀ ਆਪਾਂ ਨੂੰ ਕਰਨੀ ਪੈਣੀ ਹੈ। ਉਹ ਥੋੜ੍ਹੇ ਜਿਹੇ ਇੱਕ ਦੋ ਸੁਝਾਅ ਆਪਣੇ ਮਨ 'ਚ ਆਉਣ ਲਈ ਥੋੜ੍ਹਾ ਕਵਰ ਕੀਤਾ ਕਿ ਹਾਲੇ ਤਾਂ ਇਹ ਸਵਾਸ ਇੰਨੇ ਸੋਹਣੇ ਦਿੱਤੇ ਗੁਰੂ ਸਾਹਿਬ ਨੇ, ਅੰਗ ਪੈਰ ਵਧੀਆ ਚੱਲਦੇ ਪਏ ਨੇ, ਇਹ 'ਚ ਕੋਈ ਦਿੱਕਤ ਹੋਵੇ ਫਿਰ ਆਪਾਂ ਸੋਚੀਏ। ਅਤੇ ਕਹਿੰਦਾ ਕਿ ਲਾਈਫ ਚੱਲਦੀ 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 ਆਹ ਹੁਣ ਗੁਰੂ ਸਾਹਿਬ ਨੇ ਚੜ੍ਹਦੀ ਕਲਾ ਵੀਰੇ, ਤਿੰਨ ਖੋਲ ਚੱਲੇ ਆ, ਗੁਰੂ ਸਾਹਿਬ ਹੁਣ ਚੌਥੀ ਵੀ ਖਿਲਾ ਦੇਣਗੇ ਕਿ ਭਰਾਵਾਂ ਦਾ ਪਿਆਰ ਮਿਲਦਾ ਪਿਆ।
ਹੂੰ
ਠੀਕ ਹੈ ਜੀ।
ਅੱਛਾ, ਉਹ ਜਿਵੇਂ ਕਹਿੰਦੇ ਫੈਮਿਲੀ ਸਪੋਰਟ ਜਿਹੜੀ ਹੈ ਬਹੁਤ ਜ਼ਰੂਰੀ ਹੁੰਦੀ ਹੈ ਨਾ, ਤੁਹਾਡੀ ਫੈਮਿਲੀ ਨੇ ਸਪੋਰਟ ਕੀਤੀ ਤੁਹਾਡੀ।
ਜੀ
ਯਾਰੀ ਦੋਸਤੀ ਵੀ ਕਹਿੰਦੇ ਬਹੁਤ ਮਾਇਨੇ ਰੱਖਦੀ ਹੈ, ਯਾਰਾਂ ਦੋਸਤਾਂ ਨੇ ਵੀ ਕੀਤੀ?
ਵੀਰੇ, ਫੈਮਿਲੀ ਦੇ ਵਿੱਚ ਚਲੋ ਮਾਂ ਪਿਓ ਤੋਂ ਸਪੋਰਟਡ ਹੁੰਦੀ ਹੈ ਹਮੇਸ਼ਾ ਨਾ, ਕੋਈ ਇੱਕ ਅੱਧਾ ਹੋਊਗਾ ਸੋਚ ਕਹਿ ਸਕਦੇ ਹੋ, ਉਹ ਵੀ ਤਾਂ ਹੋਊਗਾ ਜੇ ਬੱਚਾ ਲਾਇਕ ਨਾ ਹੋਵੇ, ਨਹੀਂ ਤਾਂ ਉਹ ਅਨਲਾਈਕ ਨੂੰ ਵੀ ਬੱਚੇ ਨੂੰ ਜਿਹੜਾ ਬੱਚਾ ਨਾ ਵਧੀਆ ਹੋਵੇ ਉਹਨੂੰ ਪਿੱਛੇ ਵੀ ਸਪੋਰਟ ਕਰਦੇ ਰਹਿੰਦੇ ਆ, ਪੁੱਤ ਨਹੀਂ ਚੜ੍ਹਦੀ ਕਲਾ ਰਹੇ ਨਾ।
ਹੂੰ ਹੂੰ
ਅਸੀਂ ਤਾਂ ਫਿਰ ਚਲੋ ਗੁਰੂ ਸਾਹਿਬ ਕਿਰਪਾ ਨਾਲ ਜੁੜੇ ਹੋਏ ਹਾਂ, ਨਾ ਗੰਦ 'ਚ ਜਾਂਦੇ ਹਾਂ, ਨਾ ਗੰਦ 'ਚ ਜਾਣ ਦਈਦਾ ਕਿਸੇ ਨੂੰ ਨਾ।
ਅਤੇ ਉਹ ਲਾਈਫ ਚੱਲਦੀ ਚੱਲਦੀ ਵੀਰੇ ਇਸ ਟਾਈਮ ਇੰਨੀ ਚਲੋ ਵਾਈਫ ਦਾ ਸਪੋਰਟ ਚਲੋ ਹੁੰਦੀ ਹੈ ਹਰੇਕ ਦੀ, ਜਿਹੜੀ ਵਾਈਫ ਕਿਸੇ ਅੱਛੀ ਹੋਊਗੀ ਨਾ ਉਹ ਤੁਹਾਨੂੰ ਸਪੋਰਟ ਕਰੇਗੀ ਕਰੇਗੀ। ਉਸ ਨੂਨ ਨਾਲ ਰੋਟੀ ਵੀ ਖਾ ਕੇ ਕਹੂਗੀ ਮੈਂ ਪਨੀਰ ਨਾਲ ਖਾਧੀ ਆ ਬਾਹਰ ਜਾ ਕੇ ਭਾਜੀ।
ਹੂੰ
ਇਹ ਅਸੀਂ ਦੇਖਿਆ ਹੋਇਆ ਖੁਦ, ਅਸੀਂ ਆਪ ਬੀਤੀ ਖਾਦ ਦੱਸਦੇ ਹਾਂ। ਮੈਂ ਸੌ ਰੁਪਏ ਦਿਨ ਨਾਲ ਵੀ ਇੱਕ ਦਿਨ ਦੇ ਲੰਘਾਇਆ, ਤਿੰਨ ਚਾਰ ਮਹੀਨੇ ਸੌ ਸੌ ਰੁਪਏ ਨਾਲ ਹੀ ਮੈਂ ਦਿਨ ਲੰਘਾਇਆ ਹੋਇਆ, ਸੌ ਸੌ ਰੁਪਏ ਡੇਲੀ ਨਾਲ, ਡੇਲੀ ਨਾਲ, ਉਹ ਵੀ ਅੱਜ ਦੇ ਟਾਈਮ 'ਚ, ਠੀਕ ਹੈ, ਲੰਘਾਇਆ ਹੋਇਆ ਵੀਰੇ ਦਿਨ।
ਸੌ ਰੁਪਏ ਡੇਲੀ।
ਮੈਂ ਆਪਣੇ ਹੱਥ, ਮੈਂ ਆਪਣੀ ਕਦੀ ਸਮਾਨ ਇੱਕ ਲੈ ਜਾਂਦਾ, ਕਦੀ ਇੱਕ ਸਮਾਨ ਇੱਕ ਲੈ ਜਾਂਦਾ ਸੀਗਾ, ਇੱਕ ਇੱਕ ਆਈਟਮ ਲੈ ਕੇ ਮੈਂ ਕਵਰ ਕੀਤਾ ਹੋਇਆ।
ਹੂੰ ਹੂੰ
ਚਲੋ ਉਹ ਵੀ ਗੁਰੂ ਸਾਹਿਬ ਕਿਰਪਾ ਨਾਲ ਚੜ੍ਹਦੀ ਕਲਾ ਨਿਕਲਿਆ ਦਿਨ, ਕਿਉਂਕਿ ਮਨ ਬਣਾ ਲਿਆ ਸੀ ਕਰਨਾ। ਫਿਰ ਆਪਾਂ ਘਰੇ ਕੰਮ ਸ਼ੁਰੂ ਕੀਤਾ ਲੋਕਡਾਊਨ ਤੋਂ ਬਾਅਦ। ਸਮਾਨ ਤਾਂ ਪਿਆ ਹੀ ਸੀ ਆਪਣੇ ਕੋਲ, ਕਰੋਕਰੀ ਵਾਲਾ ਸਮੇਂ ਭੱਠੀਆਂ ਪੁੱਠੀਆਂ ਸਾਰੀਆਂ ਪਈਆਂ ਸੀ, ਘਰੇ ਕੰਮ ਸ਼ੁਰੂ ਕੀਤਾ, ਚੱਲੀ ਜਾਂਦਾ ਵੀਰੇ ਗੁਰੂ ਸਾਹਿਬ।
ਹੂੰ
ਉੱਥੋਂ ਲੈ ਕੇ ਹੁਣ ਤੱਕ ਦਾ ਸਫ਼ਰ ਯਾਰਾਂ ਦੋਸਤਾਂ ਦਾ ਸਾਥ ਨਾਲ ਰਿਹਾ, ਬਹੁਤ ਰਿਹਾ ਵੀਰੇ, ਥੋੜ੍ਹਾ ਨਹੀਂ ਬਹੁਤ ਸਾਥ ਰਿਹਾ। ਉਹ ਸਾਥ ਰਹਿਣ ਕਰਕੇ ਹੀ ਅਤੇ ਅੱਜ ਤੁਹਾਡੇ ਸਾਹਮਣੇ ਮੋਡਲ ਬੈਠੇ ਹਾਂ, ਰਾਜਗੁਰੂ ਨਗਰ ਓਪਨ ਕਰਨ ਜਾ ਰਹੇ ਹਾਂ, ਸੰਗੀਤ ਸਿਨੇਮੇ ਛੋਟਾ ਭਰਾ ਬੈਠਾ, ਚੜ੍ਹਦੀ ਕਲਾ ਵੀਰੇ।
ਹੂੰ
ਬਾਕੀ ਬਾਕੀ ਮੈਂ ਤਾਂ ਇਹੀ ਪਨੀਰੀ, ਆਪਣੀ ਨਵੀਂ ਪਨੀਰੀ ਨੂੰ ਆਪਾਂ ਕਹਿੰਦੇ ਹਾਂ ਕਿ ਕੰਮ ਕਰੋ। ਬਾਹਰ ਜਾ ਕੇ ਵੀ ਆਪਾਂ ਕੀ ਕਰ ਰਹੇ ਹਾਂ, ਕੀ ਕਰ ਰਹੇ ਹਾਂ ਵੀਰੇ, ਤੁਹਾਨੂੰ ਵੀ ਪਤਾ ਕੀ ਕਰ ਰਹੇ ਹਾਂ। ਇੱਥੇ ਮਾਂ ਪਿਓ ਕਰੋੜਾਂ 'ਚ ਖੇਡਦੇ ਪਏ ਨੇ, ਪ੍ਰੋਪਰਟੀ ਛੱਡ ਕੇ ਆਪਾਂ ਬਾਹਰ ਜਾ ਕੇ ਭਾਂਡੇ ਧੋ ਰਹੇ ਹਾਂ, ਗੱਡੀਆਂ ਧੋ ਰਹੇ ਹਾਂ, ਪੈਟਰੋਲ ਪੰਪਾਂ 'ਤੇ ਪੈਟਰੋਲ ਪਾ ਰਹੇ ਹਾਂ। ਜੋ ਆਪਣੀ ਲੇਬਰ ਪਰਦੇਸੀ ਬਾਊ ਸਾਡੇ ਇੱਥੇ ਕਰਦੇ ਪਏ, ਅਸੀਂ ਉੱਥੇ ਕੇ ਪਰਦੇਸੀ ਕਰਦੇ ਪਏ ਹਾਂ।
ਪਰ ਉਹ ਕਹਿੰਦੇ ਕਹਿੰਦੇ ਜੀ ਉੱਥੇ ਪੈਸੇ ਵੱਧ ਬਣਦੇ ਆ, ਵੀ ਸਾਡੀ ਇੱਥੇ ਲਿਵਿੰਗ ਸਟਾਈਲ ਥੋੜ੍ਹਾ ਵਧੀਆ ਹੋ ਜਾਂਦਾ।
ਨਹੀਂ ਵੀਰੇ, ਮੈਂ ਕਮਾ ਰਿਹਾ, ਮੈਂ ਕਮਾ ਰਿਹਾ, ਜਿੰਨੇ ਕੁ ਉੱਥੇ ਬਣਨੇ ਆ ਉਨੇ ਕੁ ਗੁਰੂ ਸਾਹਿਬ ਕਿਰਪਾ ਇੱਥੇ ਦੇ ਰਹੇ ਨੇ।
ਹੂੰ
ਪਰ ਜ਼ੋਰ ਲਾਉਣਾ ਪੈਂਦਾ ਵੀਰੇ ਯਾਰ, ਜ਼ੋਰ ਲਾਇਆ ਗੁਰੂ ਸਾਹਿਬ ਨੂੰ ਧਿਆਇਆ, ਕਿਉਂਕਿ ਡਰ ਉਹਨਾਂ ਤੋਂ ਹੀ ਲੱਗਣਾ ਵੀਰੇ।
ਕਿਉਂਕਿ ਮੰਨਦੇ ਹੋ ਵੀ ਨੌਜਵਾਨ ਮਿਹਨਤੀ ਬਹੁਤ ਨੇ ਆਪਣੇ ਪੰਜਾਬੀ, ਪਰ ਉਹ ਚਾਹੁੰਦੇ ਨੇ ਵੀ ਇੱਥੇ ਮਿਹਨਤ ਕਰਨ ਨਾਲੋਂ ਬਾਹਰ ਕਰਨੀ ਬੈਟਰ।
ਵੀਰੇ ਦੋ ਚੀਜ਼ਾਂ ਹੋ ਗਈਆਂ, ਇੱਕ ਤਾਂ ਬਾਹਰ ਤਾਂ ਭੱਜਦੇ ਕਿ ਮਾਂ ਪਿਓ ਦੀ ਸਾਡੇ ਕਿਤੇ ਸਟਿਕਨੈਸ ਘੱਟ ਜਾਏਗੀ। ਕਮਾਈ ਤਾਂ ਵੀਰੇ ਇੱਥੇ ਵੀ ਕਰ ਸਕਦੇ ਆ, ਇਹ ਨਹੀਂ ਕੋਈ ਗੱਲ ਹੈਗੀ। ਕੁੜੀਆਂ ਮੁੰਡੇ ਸਾਡੇ ਅੱਜ ਦੀ ਨਵੀਂ ਪਨੀਰੀ ਤਾਂ ਤਾਂ ਭੱਜਦੀ ਹੈ ਨਾ ਕਿ ਸਾਡੇ ਮਾਂ ਪਿਓ ਪੁੱਛਦੇ ਆ, ਪੁੱਤ ਕਿੱਥੇ ਗਿਆ ਸੀ, ਕਿੰਨੀ ਦੇਰ ਲਾਇਆ ਆ, ਕਿਉਂ ਗਿਆ ਸੀ। ਉੱਥੇ ਕੀ ਇਹ ਚੀਜ਼ ਨਹੀਂ ਹੈਗੀ ਵੀਰੇ, ਤਾਂ ਭੱਜਦੇ ਆ। ਮੇਨ ਮੇਰਾ ਪੁਆਇੰਟ ਇਹ, ਠੀਕ ਹੈ। ਦੂਜੀ ਕਮਾਈ ਤਾਂ ਵੀਰੇ ਕੋਈ ਵੀ ਕਰ ਸਕਦਾ ਯਾਰ, ਇੱਥੇ ਵੀ ਹੁੰਦੀ ਪਈ ਆ। ਜੇ ਇੱਥੇ ਨਾ ਹੁੰਦੀ ਤਾਂ ਆਪਾਂ ਕਰੋੜਾਂਪਤੀ ਕਿਉਂ ਹੁੰਦੇ ਇੱਥੇ ਦੁਨੀਆ?
ਹੂੰ
ਇੱਥੇ ਇੰਨੀ ਇੰਨੀ ਵੱਡੀਆਂ ਬਿਲਡਿੰਗਾਂ ਕਿਉਂ ਹੁੰਦੀਆਂ ਜੇ ਇੱਥੇ ਕਮਾਈ ਨਾ ਹੁੰਦੀ ਇੰਡੀਆ 'ਚ, ਪੰਜਾਬ 'ਚ?
ਹੂੰ ਹੂੰ
ਐਡੇ ਵੱਡੇ ਆਪਣੇ ਇੱਥੇ ਪ੍ਰੋਜੈਕਟ ਚੱਲਦੇ ਨੇ, ਨਾ ਹੁੰਦੇ ਜੇ ਕਮਾਈ ਨਾ ਹੁੰਦੀ।
ਹੂੰ
ਹੈਗੇ ਆ ਵੀਰੇ, ਆਪਾਂ ਕਰਨਾ ਨਹੀਂ ਚਾਹੁੰਦੇ। ਐਡੇ ਐਡੇ ਵੱਡੇ ਆਪਣੇ ਕੋਲ ਲੈਂਡ ਨੇ, ਠੀਕ ਹੈ, ਐਗਰੀਕਲਚਰ ਲੈਂਡ ਆਪਣੇ ਜ਼ਿਮੀਂਦਾਰਾਂ ਭਰਾਵਾਂ ਕੋਲ ਹੈਗੇ ਆ, ਕਿਉਂ ਨਹੀਂ ਆਪਣੀ ਆਪਣੀ ਚੀਜ਼ ਆਪ ਵੇਚੋ, ਵਿਕਦੀ ਆ। ਆਪਾਂ ਅੰਡਰ ਰਹਿ ਗਏ ਕਿਸੇ ਦੇ ਕਿ ਆਹ ਉਹਨੂੰ ਦੇ ਤਾ ਮੈਂ ਸਾਈਡ 'ਤੇ ਹੋ ਗਿਆ, ਉਹ ਆਪਾਂ ਨੂੰ ਖਾਈ ਜਾਂਦੇ ਆ। ਇਹ ਚੀਜ਼ਾਂ ਨੇ ਵੀਰੇ, ਗੁਰੂ ਸਾਹਿਬ ਕਿਰਪਾ ਨਾਲ ਕੰਮ ਕਰਨਾ ਚਾਹੀਦਾ ਆਪਣਾ ਹੀ ਕਰੋ। ਪੰਜਾਬ ਨੂੰ ਸੰਭਾਲਣਾ ਪੈਣਾ ਵਾ, ਸੰਭਾਲਿਆ ਨਹੀਂ ਜਾਣਾ।
ਅੱਛਾ, ਇਹ ਇਹ ਜਦੋਂ ਤੁਹਾਡਾ ਇਹ ਫੇਸ ਸ਼ੁਰੂ ਹੋਇਆ, ਜਦੋਂ ਇੱਕ ਜਿਹੜੇ ਮੁੰਡੇ ਹੁੰਦੇ ਆ ਨਾ, ਇੱਕ ਮੁੰਡਾ ਜਾਂ ਕਹਿ ਦੋ ਇੱਕ ਮਰਦ ਵੀ, ਉਹ ਆਪਣੇ ਦੋਸਤ ਨਾਲ ਵੀ ਗੱਲ ਨਹੀਂ ਸ਼ੇਅਰ ਕਰਦਾ ਹੁੰਦਾ ਵੀ ਯਾਰ ਮੈਨੂੰ ਆਹ ਪ੍ਰੋਬਲਮ ਆ, ਵੀ ਇਹ ਇਸ ਕਰਕੇ ਵੀ ਮੈਂ ਪਰੇਸ਼ਾਨ ਹੋ ਰਿਹਾ ਵਾਂ।
ਜੀ ਜੀ ਨਹੀਂ ਕੀਤੀ ਵੀਰੇ, ਮੈਂ ਵੀ ਨਹੀਂ ਕੀਤੀ, ਨਹੀਂ ਕੀਤੀ ਪਹਿਲਾਂ ਮੈਂ ਵੀ ਨਹੀਂ ਕੀਤੀ, ਕਿਉਂਕਿ ਲੋਕਡਾਊਨ ਲੱਗਿਆ ਸੀ।
ਕੀਤੀ ਨਹੀਂ?
ਗੁਰੂ ਸਾਹਿਬ ਲੋਕ ਦੇ ਵਿੱਚ ਸੇਵਾ ਜ਼ਰੂਰ ਕਰਦਾ ਰਿਹਾ ਮੈਂ, ਕੀ ਇਹ ਰਾਸ਼ਨ ਉਹਨੂੰ ਘਰੇ ਪਹੁੰਚਾ ਦਾਂ, ਉਹ ਫੋਨ ਮਾਰ ਦੇਣਾ ਭਰਾਵਾ ਉਹਦੇ ਘਰੇ ਰਾਸ਼ਨ ਦੇ ਦੀ।
ਹੂੰ
ਇੰਨੀ ਹਿੰਮਤ ਨਹੀਂ ਹੋ ਗਈ ਮੈਂ ਉਹ ਰਾਸ਼ਨ ਮੈਂ ਵੀ ਆਪਣੇ ਘਰੇ ਮੰਗਾ ਲਾਂ।
ਆਪਦੇ ਘਰੇ ਮੰਗਾ ਲਓ।
ਮੈਨੂੰ ਵੀ ਲੋੜ ਸੀ ਕਿਉਂਕਿ ਮੈਂ ਵੀ ਉਸ ਕੈਟਾਗਰੀ 'ਚ ਆਉਂਦਾ ਪਿਆ ਸੀ, ਪਰ ਕਿਉਂ ਨਹੀਂ ਮੰਗਾ ਰਿਹਾ ਸੀ? ਮੇਰੇ ਘਰੇ ਸਭ ਕੁਛ ਸੀਗਾ, ਮੇਰੇ ਘਰੇ ਗੱਡੀ ਸੀ, ਮੇਰੇ ਘਰੇ ਬੁਲਟ ਸੀ, ਮੇਰੇ ਘਰੇ ਸਕੂਟਰ ਮੋਟਰਸਾਈਕਲ ਸੀ, ਸਾਈਕਲ ਸੀ, ਸਭ ਕੁਛ ਜੋ ਹੁੰਦਾ ਐਜ਼ ਪ੍ਰੈਜ਼ੈਂਟ ਚਾਹੀਦਾ ਉਹ ਹੈਗਾ ਸੀ।
ਹੂੰ ਹੂੰ
ਅਤੇ ਮੈਂ ਸਿਰਫ ਇੱਕ ਰਾਸ਼ਨ ਵਾਸਤੇ ਕਿਉਂ ਕਹਿ ਸਕਦਾ ਕਿ ਮੇਰੇ ਘਰੇ ਹੈ ਨਹੀਂ? ਹਲੇ ਇਹਨਾਂ ਦਾ ਸਭ ਕੁਝ ਘਰੇ ਹੈਗਾ ਯਾਰ, ਕਿਉਂ ਨਹੀਂ ਹੈਗਾ? ਸਿਰਫ ਲਾਲਚ ਲਈ ਮੰਗਾ ਰਿਹਾ। ਅਸੀਂ ਮੀਡੀਅਮ 'ਚ ਆਉਂਦੇ ਸੀ ਨਾ, ਅਸੀਂ ਮੰਗ ਹੀ ਨਹੀਂ ਸਕੇ।
ਹੂੰ
ਜਦ ਕਿ ਤੰਗੀ 'ਚ ਮੈਂ ਵੀ ਮੰਗਦਾ ਸੀ ਕਿ ਹਾਂ ਯਾਰ ਇੱਕ ਅੱਧਾ ਲਿਫਾਫਾ ਵੰਡਣ ਚੱਲਾਂ, ਇੱਕ ਅੱਧਾ ਮੈਂ ਵੀ ਘਰੇ ਲੈ ਜਾਂ ਗੈਪ ਕਰਕੇ, ਪਰ ਨਹੀਂ, ਮਨ ਨਹੀਂ ਮੰਨਿਆ।
ਹੂੰ
ਚਲੋ ਗੁਰੂ ਸਾਹਿਬ ਨੇ ਉਹ ਵੀ ਟਾਈਮ ਲੰਘਾਤਾ ਵੀਰੇ, ਹੱਸ ਕੇ ਨਿਕਲ ਗਿਆ। ਬੱਚਿਆਂ ਦਾ ਸਪੋਰਟ, ਬੱਚ ਛੋਟੇ ਬੱਚੇ ਤਾਂ ਵੀ ਸਪੋਰਟ ਕਰ ਗਏ ਮੈਨੂੰ ਉਸ ਟਾਈਮ।
ਹੂੰ
ਡਿਮਾਂਡ ਹੀ ਨਹੀਂ ਕੀਤੀ, ਡਿਮਾਂਡ ਹੀ ਨਹੀਂ ਕੀਤੀ ਵੀਰੇ।
ਤੇ ਡਿਮਾਂਡ ਨਹੀਂ ਕਰਦੇ ਸੀ।
ਹੁਣ ਦੀਆਂ ਡਿਮਾਂਡਾਂ ਤੇ ਮੈਂ ਉਹ ਡਿਮਾਂਡਾਂ ਗਿਣਾ ਤੇ ਮੇਰੇ 'ਚ ਮੈਂ ਕਿ ਹੱਸਦਾ ਹੁੰਦਾ ਕਿ ਉਹ ਡਿਮਾਂਡ ਉਸ ਟਾਈਮ ਕਿੱਥੇ ਚਲੀ ਗਈ ਬੱਚਿਆਂ ਦੀ। ਦੇਖੀ ਉਸ ਟਾਈਮ ਤਾਂ ਸੀਗੀ ਪਾਪਾ ਅਸੀਂ ਕੁਰਕੁਰੇ ਲੈਣੇ ਆ, ਲੇਜ਼ ਲੈਣੀ ਆ, ਜਾਂ ਸਾਨੂੰ ਕੋਲਡ ਡਰਿੰਕ ਲੈ ਕੇ ਦਿਓ। ਜ਼ੀਰੋ ਭਾਜੀ, ਡਿਮਾਂਡ ਜ਼ੀਰੋ।
ਹੂੰ
ਮੇਰੀ ਗੁੜੀਆ ਚਲੋ ਹੁਣ ਤੱਕ ਚੌਦਾਂ ਸਾਲ ਪੰਦਰਾਂ ਸਾਲ ਦੀ ਹੋ ਗਈ, ਉਸ ਟਾਈਮ ਅੱਠ ਨੌ ਨੌ ਸਾਲ ਦੀ ਹੋਣੀ ਹੈ ਜਦੋਂ ਲੋਕਡਾਊਨ ਦੀ ਗੱਲ ਕਰ ਰਿਹਾ। ਉਹ ਗੁੜੀਆ ਨਹੀਂ ਬ- ਛੋਟੇ ਭਰਾ ਨੂੰ, ਆਪਣੇ ਭਰਾ ਨੂੰ ਸਮਝਾਉਂਦੀ ਸੀ, ਆਪਣੇ ਭਰਾ ਨੂੰ, ਉਹ ਹੁਣ ਅੱਜ ਤੋਂ ਤਿੰਨ ਚਾਰ ਸਾਲ ਛੋਟਾ, ਨਹੀਂ ਪਾਪਾ ਨੂੰ ਤੰਗ ਨਹੀਂ ਕਰਨਾ ਕਿ ਆਪਣੇ ਕੋਲ ਕੰਮ ਨਹੀਂ ਹੈਗਾ ਹਾਲੇ, ਠੀਕ ਹੈ। ਨਹੀਂ ਮੰਗਿਆ ਵੀਰੇ ਕਿਸੇ ਨੇ।
ਤੁਸੀਂ ਵੀ ਦੇਖੋ ਵੀ ਉਹ ਤੇ ਕਿੱਡੀ ਕਿਰਪਾ ਹੋਣੀ ਆ ਵੀ ਉਹ ਉਹਨੂੰ ਬੱਚੇ ਨੂੰ ਸਮਝ ਆਇਆ ਉਸ ਚੀਜ਼ ਬਾਰੇ।
ਉਹੀ ਕਹਿੰਦਾ ਪਿਓ ਨੇ ਸਮਝਾਇਆ, ਦੇਖ ਲਓ ਜੇ ਟਾਈਮ ਆਇਆ ਸੀ ਨਾ ਤੇ ਗੁਰੂ ਸਾਹਿਬ ਨੇ ਬਹੁਤ ਹੱਥ ਰੱਖਿਆ ਵੀਰੇ।
ਹਾਂ।
ਪਿਓ ਦੀ ਸਪੋਰਟ ਹੁੰਦੀ ਹੈ ਵੀਰੇ, ਠੀਕ ਹੈ। ਗੁਰਬਾਣੀ ਪੜ੍ਹਦੇ ਹੋ, ਚਾਹੇ ਆਪਾਂ ਇਹ ਨਹੀਂ ਬਾਣੀ ਪੜ੍ਹਨਾ, ਆਪਾਂ ਤੁਰਦੇ ਫਿਰਦੇ ਤੇ ਲੋਕਾਂ ਨੂੰ ਦਿਖਾਉਣੀ ਹੈ ਬਾਣੀ ਪੜ੍ਹਦੇ, ਤੁਸੀਂ ਤੁਰਦੇ ਫਿਰਦੇ ਵੀ ਧਿਆ ਸਕਦੇ ਹੋ ਗੁਰੂ ਸਾਹਿਬ ਨੂੰ, ਤਾਂ ਵੀ ਤੁਹਾਡੇ ਨਾਲ ਨੇ ਉਹ, ਨਾਲ ਤਾਂ ਹਮੇਸ਼ਾ ਹੀ ਨੇ ਭਾਜੀ।
ਹੂੰ
ਉਹ ਗੰਦੇ ਬੰਦੇ ਦੇ ਨਾਲ ਵੀ ਹੈ, ਚੰਗੇ ਨਾਲ ਵੀ ਹੈ। ਤੇ ਗੁਰੂ ਸਾਹਿਬ ਨਹੀਂ ਕਿਸੇ ਦਾ ਹੱਥ ਛੱਡਦੇ, ਕਿਉਂਕਿ ਉਹਨਾਂ ਨੇ ਤੁਹਾਨੂੰ ਜੀਅ ਬਣਾ ਕੇ ਭੇਜਿਆ ਨਾ, ਤੁਹਾਨੂੰ ਸਵਾਸ ਦਿੱਤੇ ਨੇ, ਉਹ ਤੁਹਾਡੇ ਨਾਲ ਸ਼ੁਰੂ ਹੋ ਜਾਂਦੇ ਨੇ, ਉਹ ਨਾਲ ਹੀ ਜਾਂਦੇ ਨੇ, ਠੀਕ ਹੈ।
ਹੂੰ
ਜਦੋਂ ਸਵਾਸ ਛੱਡਦੇ ਆ ਨਾ, ਉਦੋਂ ਗੁਰੂ ਸਾਹਿਬ ਕਿਤੇ ਹੋਰ ਚੱਲ ਜਾਂਦੇ, ਨਾਲ ਹੀ ਜਾਂਦੇ, ਉਹ ਸਵਾਸ ਦੇ ਨਾਲ ਹੀ ਕਿਤੇ ਹੋਰ ਚੱਲ ਜਾਂਦੇ ਨੇ। ਪਰ ਇਹ ਕਿ ਮੈਂ ਤਾਂ ਕਹਿੰਦਾ ਵੀਰੇ, ਆਪਾਂ ਤਾਂ ਹੰਢਾ ਕੇ ਦੇਖਿਆ, ਨਿਕਲ ਗਏ ਉਹ 'ਚੋਂ। ਮੈਂ ਨਵਿਆਂ ਪ- ਜਿਹੜੀ ਨਵੀਂ ਪਨੀਰੀ ਆ ਨਾ, ਉਹ ਹੰਢ ਨਹੀਂ ਸਕਦੀ ਵੀਰੇ ਯਾਰ। ਉਹਨਾਂ ਕੋਲ ਸਹਿਣ ਸ਼ਕਤੀ ਬਹੁਤ ਘੱਟ ਹੈ।
ਹੂੰ
ਚਾਹੀਦੀ ਹੈ ਆਪਾਂ ਨੂੰ ਸਹਿਣ ਸ਼ਕਤੀ।
ਇਹ ਇਹ ਤੁਹਾਨੂੰ ਕੀ ਲੱਗਦਾ ਵੀ ਸਹਿਣ ਸ਼ਕਤੀ ਕਿਵੇਂ ਘਟੀ ਹੋਈ ਹੈ ਉਹਨਾਂ ਦੇ ਵਿੱਚ, ਅਜਿਹੇ ਕਿਹੜੇ ਕਾਰਨ?
ਸਹਿਣ ਸ਼ਕਤੀ ਵੀਰੇ ਯਾਰ ਘਟਣ ਦਾ ਕਾਰਨ ਤਾਂ ਇੱਕ ਤਾਂ ਹਰੇਕ ਦੇ ਪਹਿਲਾਂ ਤਾਂ ਅੱਸੀ ਪਰਸੈਂਟ ਸਾਡੇ ਮ- ਪੰਜਾਬ 'ਚ ਮਾਈਂਡ ਇਹੀ ਬਣ ਗਿਆ ਕਿ ਅਸੀਂ ਬਾਹਰ ਜਾਣਾ, ਚਾਹੇ ਬਾਪੂ ਸਾਡਾ ਲੋਨ ਲੈ ਕੇ ਦੇ ਦੇ, ਚਾਹੇ ਬਾਪੂ ਨਹੀਂ ਲੋਨ ਲੈ ਕੇ ਦਊਗਾ ਸਾਨੂੰ, ਕਿ ਜੋ ਵੀ ਕਰਕੇ ਦੇ ਸਾਨੂੰ ਦੇ ਦੇ, ਐਗਰੀ ਸਾਡੀ ਜ਼ਮੀਨ ਵੇਚ ਦੇ, ਜੇ ਜ਼ਮੀਨ ਹੀ ਵੇਚਣੀ ਮਕਾਨ ਹੈਗਾ ਉਹ ਵੀ ਵੇਚ ਦੇ, ਲੋਨ ਲੈ ਲਓ, ਵੇਚਿਆ ਕੰਮ ਹੀ ਹੋ ਜਾਂਦਾ ਵੀਰੇ।
ਹੂੰ ਹੂੰ ਲੋਨ ਲੈ ਲਓ ਤੇ ਹੂੰ
ਜਦੋਂ ਉੱਥੇ ਕਿ ਉਤਰਿਆ ਨਹੀਂ ਤੇ ਮਕਾਨ ਆਪ ਹੀ ਵਿਕ ਜਾਣਾ। ਅਸੀਂ ਤਾਂ ਕਹਿੰਦੇ ਇੱਥੇ ਵੀਰੇ ਗੁਰੂ ਸਾਹਿਬ ਨਾਲ ਕੰਮ ਕਰਨ ਸਾਰੇ ਭਰਾ। ਮੈਂ ਇੰਨੀ ਸਪੋਰਟ ਵੀ ਕਰਨ ਨੂੰ ਤਿਆਰ ਹਾਂ ਕਿ ਭਰਾ ਸਿੱਖਣ ਨੂੰ ਆਵੇ, ਮੈਂ ਸਿੱਖਣ ਨਾਲ ਖੋਲ੍ਹਾਂਗੇ ਵੀ ਦੁਕਾਨ, ਸਿੱਖ ਕੇ ਮੈਂ ਨਾਲ ਦੁਕਾਨ ਵੀ ਖੋਲ੍ਹ, ਨਾਲ ਸਪੋਰਟ ਵੀ ਕਰਾਂਗੇ ਕਿ ਭਰਾ ਤੂੰ ਸਿੱਖ, ਖੋਲ੍ਹ ਵੀ ਨਾਲ, ਨਾਮ ਵੀ ਆਪਣਾ ਗੁਰੂ ਸਾਹਿਬ ਕਿਰਪਾ ਜਿਹੜਾ ਹੈਗਾ ਉਹ ਵੀ ਦਿਆਂਗੇ ਨਾਲ, ਕੰਮ ਵੀ ਕਰ, ਕੀਰਤ ਘਰੇ ਆਉਂਦੀ ਹੈ ਵੀਰੇ।
ਵੀ ਜੇ ਕੋਈ ਸਿੱਖਣਾ ਚਾਹੁੰਦਾ ਹੈ।
ਲੋਕ ਖਾਣ ਦੇ ਸ਼ੌਕੀਨ ਨੇ। ਜਿਹੜੀ ਆਈਟਮ ਸਾਡੀ ਹੈ ਨਾ ਭਾਜੀ, ਉਹ ਕਦੇ ਨਹੀਂ ਬੰਦ ਹੋ ਸਕਦੀ।
ਨਵੀਂ ਨਵੀਂ ਚੀਜ਼ਾਂ ਤੁਸੀਂ ਟਰਾਈ ਕਰ ਰਹੇ ਹੋ ਨਾ ਬਣਾਉਣ ਦੀ।
ਵੀ ਚਲੋ ਆਪਾਂ ਉਹ ਆਪਣੇ ਕੰਸੈਪਟ ਹੀ ਆਟੇ ਵਾਲਾ, ਮੈਦੇ ਵਾਲਾ, ਦੇਸੀ ਘਿਓ ਵਾਲਾ, ਉਹ ਕੰਸੈਪਟ ਹਮੇਸ਼ਾ ਬੰਦ ਹੋ ਹੀ ਨਹੀਂ ਸਕਦਾ।
ਹੂੰ
ਹਾਲੇ ਪੀਜ਼ਾ ਬਰਗਰ ਆਪਾਂ ਕਹਿ ਸਕਦੇ ਬ੍ਰੇਕ ਲੱਗ ਸਕਦੀ ਹੈ ਨਾ, ਆਪਣਾ amritsari kulcha ਉਹ ਕਿੱਥੇ ਹੋਊਗਾ? ਉਹ ਤਾਂ ਪੰਜਾਬੀ ਲਾਇ ਕਲਚਰ ਆ, ਚੱਲੀ ਜਾਣਾ ਤਾਂ।
ਹੂੰ। ਅੱਛਾ, ਅਸੀਂ ਪੰਜਾਬੀ ਕਲਚਰ ਦੀ ਗੱਲ ਕਰਦੇ ਹੋ, ਮੈਂ ਜਦੋਂ ਪਿਛਲੀ ਵਾਰ ਤੁਹਾਡੇ ਉੱਥੇ ਸ਼ੌਪ 'ਤੇ ਆ ਕੇ ਦੇਖਿਆ, ਸਾਰੇ ਜਣੇ ਉੱਦਾਂ ਖਾਣ ਪੀਣ ਹੋ ਰਿਹਾ ਸੀਗਾ ਅਤੇ ਉੱਥੇ ਨਾ ਪੰਜਾਬੀ ਦੇ ਵਿੱਚ ਜਿਵੇਂ ਹੁਣ ਮੈਂ ਵੀ ਲਗਾਇਆ ਹੋਇਆ, ਪੈਂਤੀ ਅੱਖਰੀ ਲਾਈ ਹੋਈ ਆ, ਪੰਜਾਬੀ ਨਾਲ ਮੈਨੂੰ ਵੀ ਬਹੁਤ ਪਿਆਰ ਹੈ।
ਜੀ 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 ਹਾਂਜੀ, ਪੈਂਤੀ ਅੱਖਰੀ, ਹਾਂਜੀ, ਸ਼ਹੀਦ ਸਿੰਘ ਲਾਏ ਹੋਏ ਨੇ।
ਹਾਂ, ਸ਼ਹੀਦ ਸਿੰਘ, ਮਤਲਬ ਸਾਰਾ ਕੁਝ ਤੁਸੀਂ ਲਾਇਆ ਹੋਇਆ ਉੱਥੇ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੋਇਆ ਉਸ ਚੀਜ਼ ਨੂੰ ਵੀ ਇੱਥੇ ਆਹ ਚੀਜ਼ ਹੈਗੀ ਹੈ।
ਹਾਂਜੀ, ਉਹ ਵੀਰੇ ਮੈਂ ਵੀ ਭੁੱਲਦਾ ਸੀਗਾ ਜਦੋਂ ਆਪਣੀ ਦੁਕਾਨ ਦੂਜੀ ਚੱਲਦੀ ਸੀ ਨਾ, ਮੈਂ ਦੱਸਦਾ ਆਪਣੀ ਪੁਰਾਣੀ ਦੁਕਾਨ ਦੀ ਗੱਲ ਕਰਦਾ, ਸਾਡੇ ਕੋਲ ਇੰਨਾ ਕੰਮ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਸਵੇਰੇ ਛੇ ਸਾਢੇ ਛੇ ਜਾਂਦੇ ਸੀ, ਰਾਤੀ ਬਾਰਾਂ ਸਾਢੇ ਬਾਰਾਂ ਘਰੇ ਵੜਦੇ, ਸਿਰਫ ਛੇ ਪੰਜ ਛੇ ਘੰਟੇ ਸੌਣ ਲਈ ਘਰੇ ਜਾਂਦੇ ਸੀ ਅਤੇ ਜੇਬ ਭਰ ਜਾਂਦੀ ਸੀ ਭਾਜੀ, ਜੇਬ ਜ਼ਰੂਰ ਭਰਦੀ ਸੀ, ਠੀਕ ਹੈ, ਪਰ ਜੋ ਸਰੀਰ ਦੀ ਭਰਨਾ ਸੀ ਨਾ ਸੌਣ ਵਾਲਾ, ਉਹ ਨਹੀਂ ਭਰਦਾ ਸੀ ਭਾਜੀ।
ਹੂੰ ਹੂੰ ਹੂੰ
ਉਹ ਅੱਠ ਨੌ ਸਾਲ ਭਰੇ ਜ਼ਰੂਰ ਅਸੀਂ, ਪਰ ਉਹ ਲੋਕਡਾਊਨ 'ਚ ਪਤਾ ਲੱਗਿਆ ਕਿ ਨਾ ਬੱਚਿਆਂ ਲਈ ਟਾਈਮ, ਨਾ ਆਪਣੇ ਪਰਿਵਾਰ ਲਈ ਟਾਈਮ, ਸਿਰਫ ਪੈਸਾ ਪੈਸਾ ਫਿਰ ਨਹੀਂ ਰਿਹਾ, ਨਹੀਂ ਰਿਹਾ ਭਾਜੀ ਪੈਸਾ। ਹੁਣ ਚਲੋ ਕਮਾ ਰਹੇ, ਹੁਣ ਵੀ ਕੀ ਨੇ ਗੁਰੂ ਸਾਹਿਬ ਉਹਨਾਂ ਦਿਓ ਕਿ ਰਹਿਵੇ ਅਤੇ ਲਾਈਫ ਸੋਹਣੀ ਚੱਲੇ, ਹੱਥ ਨਾ ਅੱਡਣਾ ਪਵੇ। ਹੱਥ ਤੁਹਾਡੇ ਮੂਹਰੇ ਤਾਂ ਹਮੇਸ਼ਾ ਹੀ ਅੜਦੇ ਰਹਿਣਾ ਗੁਰੂ ਸਾਹਿਬ ਮੂਹਰੇ ਤਾਂ ਨਾ। ਉਹ ਤਾਂ ਚਾਹੇ ਆਪਾਂ ਜੋ ਅੱਜ ਵੀ ਗੁਰੂ ਸਾਹਿਬ ਕਿਰਪਾ ਚੜ੍ਹਦੀ ਕਲਾ ਹੋ ਜਾਈਏ, ਤਾਂ ਵੀ ਗੁਰੂ ਪਿਓ ਕੋਲ ਕੋਈ ਨਾ ਕੋਈ ਬੇਨਤੀ ਲਾਈ ਰੱਖੀ ਦੀ ਹੈ ਨਾ ਕਿ ਅੱਜ ਸਾਨੂੰ ਆਹ ਦੇ ਦਿਓ, ਕੱਲ੍ਹ ਆਹ ਦੇ ਦਿਓ, ਅਤੇ ਉਹ ਚੱਲੀ ਜਾਣੀ ਹੈ ਵੀਰੇ ਯਾਰ।
ਹੂੰ
ਤਾਂ ਹੀ ਕਹਿੰਦਾ ਕਿ ਲਾਈਫ ਨੂੰ ਜੀਣ ਦਾ ਮਜ਼ਾ ਪੈਸੇ ਤੋਂ ਬਿਨਾਂ ਵੀ ਹੈ, ਇਕੱਲਾ ਪੈਸੇ ਨਾਲ ਨਹੀਂ ਹੈਗਾ।
ਹੂੰ।
ਪੈਸੇ ਨਾਲ ਤਾਂ ਵਾ ਕਿ ਲੋਕ ਪੁੱਛਦੇ ਨਹੀਂ, ਆਪਾਂ ਤਾਂ ਪੈਸੇ ਦੇ ਪਿੱਛੇ ਦੌੜ ਲਾਈ ਹੋਈ ਹੈ ਸਾਰੇ ਭਰਾਵਾਂ ਨੇ।
ਲੇਕਿਨ ਲੇਕਿਨ ਅੱਜ ਕੱਲ੍ਹ ਜਿਵੇਂ ਹੁਣ ਨੌਜਵਾਨ ਜਿਹੜੇ ਇੰਸਟਾਗ੍ਰਾਮ ਦੇ ਉੱਤੇ ਜ਼ਿਆਦਾ ਐਕਟਿਵ ਰਹਿੰਦੇ ਨੇ, ਉਹ ਕੋਈ ਕਰਦੇ ਆ, ਰੀਲਾਂ ਖੋਲ੍ਹਦੇ ਆ। ਸਾਡੇ ਵਿੱਚ ਵੀ ਅਸੀਂ ਵੀ ਉੱਦਾਂ ਦੇ ਹੋ ਹੋਵਾਂਗੇ ਵਿੱਚ ਵਿੱਚ ਵਿਚਾਲੇ, ਅਸੀਂ ਵੀ ਉਵੇਂ ਕਰ ਰਹੇ ਨੇ ਵੀ ਫੋਟੋ ਖਿੱਚੀ, ਦੱਸਿਆ ਵੀ ਅੱਜ ਅਸੀਂ ਆਹ ਖਾਧਾ ਆ, ਅਸੀਂ ਅੱਜ ਆਹ ਚੀਜ਼ ਲਿਆਂਦੀ ਹੈ, ਹੈ ਨਾ?
ਆਪਾਂ ਵੀ ਉੱਦਾਂ ਦੇ ਹੀ ਹਾਂ। ਹਾਂ ਜੀ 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 ਹਾਂ, ਸਾਰੀ ਚੀਜ਼ ਦੱਸਦੇ ਆ, ਸਾਰਾ ਮੈਂਸ਼ਨ ਕਰਦੇ ਆ।
ਇਹ ਇਹ ਸਾਰੇ ਪਾਸੇ ਚੱਲਦਾ ਪਿਆ ਵਾ ਵੀ ਉਹ ਉਹ ਦੱਸਣਾ ਵੀ ਲੱਗਦਾ ਵੀ ਉਹ ਸਟੇਟਸ ਦੱਸਣ ਦੀ ਅੱਜ ਕੱਲ੍ਹ ਲੋੜ ਪੈਂਦੀ ਪਈ ਆ ਨੌਜਵਾਨਾਂ ਨੂੰ, ਜਿਹੜੇ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਹਾਂ ਵੀਰੇ ਯਾਰ ਪਤਾ ਕੀ ਆ, ਲੋਕਾਂ ਨੇ ਡੱਬੀਆਂ ਹੱਥ 'ਚ ਫੜ ਲਈਆਂ, ਲਾਈਫ ਨੂੰ ਉਲਝਾਇਆ ਹੋਇਆ ਲੋਕਾਂ ਨੇ।
ਹੂੰ
ਮੈਂ ਡੱਬੀ ਕਹਿੰਦਾ ਵੀਰੇ, ਮੈਂ ਵੀ ਇਸ ਡੱਬੀ ਨੂੰ ਯੂਜ਼ ਕਰਕੇ ਖੁਸ਼ ਨਹੀਂ ਹੈਗਾ, ਕਰਦਾ ਮੈਂ ਵੀ ਯੂਜ਼ ਆ, ਪਰ ਮੈਂ ਖੁਸ਼ ਨਹੀਂ ਹੈਗਾ ਡੱਬੀ ਤੋਂ, ਕਿਉਂ ਜਿੰਨਾ ਇਹਨੇ ਲਾਈਫ ਦੇ ਵਿੱਚ ਭਾਜੀ ਅੜਚਨਾ ਪਾਤੀਆਂ ਨੇ, ਅੜਚਨ ਕਦੀ ਹੈ ਹੀ ਨਹੀਂ ਸੀ ਲਾਈਫ 'ਚ।
ਹੂੰ
ਜਦੋਂ ਐਂਡਰੋਇਡ ਫੋਨ ਹੱਥਾਂ 'ਚ ਨਹੀਂ ਆਏ ਸੀ ਨਾ ਭਾਜੀ, ਲਾਈਫ ਤੁਸੀਂ ਸੁਣ ਕੇ ਦੇਖੋ, ਤੁਸੀਂ ਵੀ ਛੋਟੇ ਭਰਾ ਸੀ, ਤੁਹਾਡੀ ਏਜ ਵੀ ਉਸ ਟਾਈਮ ਹੋਣੀ ਸੋਹਣੀ ਹੈ ਨਾ, ਅਤੇ ਪਿਆਰ ਸੀ, ਮਿਠਾਸ ਸੀ ਮੁਹੱਲੇ ਦੇ ਵਿੱਚ ਵੀ, ਰਿਸ਼ਤੇਦਾਰੀ 'ਚ ਵੀ।
ਹੂੰ
ਜਦੋਂ ਦੇ ਆਪਾਂ ਦੋ ਹਜ਼ਾਰ ਗਿਆਰਾਂ 'ਚ ਐਂਡਰੋਇਡ ਫੋਨ ਹੱਥਾਂ 'ਚ ਫੜੇ ਆ ਨਾ, ਗਿਆਰਾਂ ਦੇ ਵਿੱਚ ਹੀ ਨੀਅਰ ਅਬਾਊਟ ਐਂਡਰੋਇਡ ਫੋਨ ਹੱਥਾਂ 'ਚ ਆਏ ਆ ਲੋਕਾਂ ਦੇ, ਅਤੇ ਉਸ ਤੋਂ ਬਾਅਦ ਦੇ ਵੀਜ਼ੇ ਦੇਖ ਲਓ ਅਤੇ ਉਸ ਤੋਂ ਪਹਿਲਾਂ ਦੇ ਵੀਜ਼ੇ ਦੇਖ ਲਓ ਭਾਜੀ ਕੱਢ ਕੇ।
ਗਿਆਰਾਂ ਬਾਰਾਂ ਚ ਆਏ ਨੇ। ਹੂੰ ਹੂੰ
ਜੇ ਆਪਾਂ ਵੀਜ਼ਿਆਂ ਦੀ ਗੱਲ ਹੀ ਕਰ ਲਈਏ ਨਾ, ਉਸ ਤੋਂ ਪਹਿਲਾਂ ਦੇ ਵੀਜ਼ੇ ਕੱਢ ਕੇ ਦੇਖੋ ਕਿੰਨੇ ਵੀਜ਼ੇ ਲੱਗਦੇ ਸੀਗੇ, ਅਤੇ ਉਸ ਤੋਂ ਬਾਅਦ ਦੇ ਵੀਜ਼ੇ ਕੱਢ ਕੇ ਦੇਖ ਲਓ ਭਾਜੀ ਕਿੰਨੇ ਲੱਗਦੇ ਆ।
ਹੂੰ
ਕਿਉਂ? ਸਾਡੇ ਏਜੰਟਾਂ ਨੇ ਕਹਿ ਤਾ ਕਿ ਆ ਜਾਓ ਜੀ, ਫ੍ਰੀ ਫੀਸਾਂ ਅਸੀਂ ਭਰ ਦਿਆਂਗੇ, ਆ ਜਾਓ ਤੁਸੀਂ, ਚੱਲੋ ਘਰੇ ਨਾ। ਪੰਜਾਬ ਖਾਲੀ ਕਰਨ ਤੁਰੇ ਹੋਏ ਨੇ। ਪੰਜਾਬ ਦਾ ਵੀਰੇ ਗੁਰੂ ਸਾਹਿਬ ਨੇ ਇੰਨਾ ਵਸਾਇਆ ਅਤੇ ਅੱਧੀ ਵਸਦਾ ਰਹਿਣਾ, ਆਉਣਾ ਪੈਣਾ ਸਾਰਿਆਂ ਨੂੰ ਇੱਥੇ। ਅਤੇ ਇਹ ਕੀ ਜਿਹੜੀ video ਪਾਉਂਦੇ ਨੇ ਭਾਜੀ ਕੀ ਹੈ, ਆਪਣੇ ਦਿਖਾ ਰਿਹਾ ਸਭ ਕੁਛ, ਕੋਈ ਫਾਇਦਾ ਨਹੀਂ ਹੋਣਾ।
ਲੱਗਦਾ ਵੀ ਓਹਲਾ ਹੋਣਾ ਚਾਹੀਦਾ ਮਾੜਾ ਮੋਟਾ।
ਲਾਈਫ 'ਚ ਓਹਲੇ ਨਾਲ ਹੀ ਵੀਰੇ ਲਾਈਫ ਚੱਲਦੀ ਹੈ ਨਾ, ਲਾਈਫ ਓਹਲੇ ਨਾਲ ਹੀ ਚੱਲਦੀ ਆ ਰਹੀ।
ਹੂੰ
ਚਾਹੇ ਆਪਣੇ ਬਜ਼ੁਰਗ ਮਾਂ ਪਿਓ ਲਾ ਲਓ, ਉਹ ਹਰੇਕ ਚੀਜ਼ ਦਾ ਓਹਲਾ ਕਰ ਲੈਂਦੇ ਸੀਗੇ, ਕੋਈ ਗੱਲ ਹੋ ਵੀ ਜਾਣੀ ਨਾ ਉਹ ਵੀ ਲੁਕੋ ਲੈਣੀ। ਜਦੋਂ ਹੁਣ ਆਪਾਂ ਕਰ ਹੀ ਮੈਂਸ਼ਨ ਦਿੱਤੀ ਸਾਰੀ ਜਗ੍ਹਾ 'ਤੇ, ਉਹ ਓਹਲੇ ਹੋਣੀ ਨਹੀਂ ਉਹ। ਅੱਜ ਨਾ ਕਿਤੇ ਕਿਤੇ ਸਾਹਮਣੇ ਸ਼ੋਅ ਹੋਈ ਜਾਣੀ ਨਾ ਉਹ। ਚਾਹੇ ਆਪਾਂ ਲਾਈਫ ਪਾਰਟਨਰ ਹੀ ਲਾ ਲਈਏ, ਅੱਜ ਲਾਈਫ ਪਾਰਟਨਰ ਸਾਹਮਣੇ ਆਪਾਂ video ਸਾਹਮਣੇ ਕੁਛ ਹੋਰ ਦਿਖਾ ਰਹੇ ਹਾਂ, ਉਹ ਨਾ ਚੱਲੇ ਤੁਹਾਡੇ ਨਾਲ।
ਹੁਣ
ਆਉਣ ਟਾਈਮ 'ਚ ਕੋਈ ਹੋਰ ਲਾਈਫ ਪਾਰਟਨਰ ਬਣਨਾ ਹੋਵੇ, ਉਹ ਪਿਛਲੀ video ਤੁਹਾਡੇ ਸਾਹਮਣੇ ਤਾਂ ਆਉਣਗੀਆਂ ਨਾ, ਤੁਸੀਂ ਕੀ ਕੁਛ ਕੀਤਾ, ਕਿੱਥੇ ਲਾਈਫ ਨੂੰ ਤੁਸੀਂ ਸਟੇਬਲ ਕਰ ਲਓਗੇ।
ਹੂੰ
ਨਹੀਂ ਹੋਣੀ ਚਾਹੀਦੀ ਵੀਰੇ ਇਹ।
ਅੱਛਾ, ਲਾਈਫ ਪਾਰਟਨਰ ਤੋਂ ਮੇਰੀ ਗੱਲ ਆਈ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਲਾਈਫ ਪਾਰਟਨਰ, ਤੁਹਾਡੇ ਧਰਮ ਪਤਨੀ ਤੁਹਾਡੇ ਦਾ ਬੜਾ ਸਾਥ ਦਿੱਤਾ ਉਹਨਾਂ ਨੇ ਨਾ, ਤਾਂ ਜਦੋਂ ਕਦੇ ਇੱਦਾਂ ਹੁੰਦਾ ਸੀਗਾ ਵੀ ਲੋਸ ਹੋ ਗਿਆ, ਕਈ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਨੇ ਵੀ ਲੋਸ ਹੋਇਆ ਨਹੀਂ, ਉਹ ਕਹਿਣਗੇ ਵੀ ਮੈਂ ਤਾਂ ਇੱਥੇ ਪਹਿਲਾਂ ਦਸ ਹਜ਼ਾਰ ਖਰਚਦੀ ਸੀ, ਹੁਣ ਮੈਨੂੰ ਪੰਜ ਹਜ਼ਾਰ ਖਰਚਣਾ ਪੈ ਰਿਹਾ ਵਾ, ਵੀ ਇੱਦਾਂ ਕਦੇ ਸੁਣਾਈ ਹੁਣ ਤੂੰ ਤੂੰ ਮੈਂ ਨਹੀਂ ਹੋਈ ਕਦੇ ਇਸ ਚੀਜ਼ ਨੂੰ ਲੈ ਕੇ ਵੀ ਯਾਰ ਵੀ ਅੱਜ ਆਹ ਚੀਜ਼ ਇੱਦਾਂ ਹੋ ਗਈ?
ਜੀ ਜੀ ਹਾਂ, ਤੇ ਛੱਡ ਜਾਂਦੇ ਆ ਤਾਂ ਰਹੂੰਗੀ ਜੇ। ਨਹੀਂ ਪਤਾ ਯਾਰ, ਮੈਨੂੰ ਇੱਕ ਦੋ ਜਗ੍ਹਾ ਜਿਵੇਂ ਮੈਨੂੰ ਲੋੜ ਪਈ ਸੀ, ਲੋੜ ਆਉਂਦਾ ਦੱਸਦਾ ਮੈਂ, ਜਿਵੇਂ ਪੱਚੀ ਸੌ ਦੋ ਹਜ਼ਾਰ ਦੀ ਲੋੜ ਵੀ ਪੈਣੀ ਨਾ, ਤਾਂ ਮੈंਨੇ ਕਿਤੋਂ ਕਿਤੋਂ ਕੱਢ ਕੇ ਦੇ ਦੇਣੇ,
ਹੂੰ
ਕਿਉਂਕਿ ਲੇਡੀਜ਼ ਦਾ ਕੋਈ ਹਰੇਕ ਦਾ ਹੱਥ ਇੱਕੋ ਜਿਹਾ ਨਹੀਂ ਹੁੰਦਾ। ਅਤੇ ਮੇਰੀ ਵਾਈਫ ਨੇ ਕਦੋਂ ਕਹਿੰਦਾ ਕਿ ਜਿਵੇਂ ਸੌ ਦੋ ਸੌ ਰੱਖ ਲੈਣੇ, ਲੈਣੇ ਸਾਡੇ ਕੋਲ ਪੈਸੇ ਤਾਂ ਦਿੰਦੇ ਹੁੰਦੇ ਆ, ਹਮ ਵਾਈ ਆਪਣੇ ਹਸਬੈਂਡ ਨੇ ਪੈਸੇ ਦੇਣੇ ਹੀ ਹੁੰਦੇ ਵਾਈਫ ਨੂੰ ਨਾ, ਚਾਹੇ ਉਹ ਜਿੱਦਾਂ ਮਰਜ਼ੀ ਦੇਵੇ ਨਾ।
ਹੂੰ ਹੂੰ
ਉਹ ਜਿਵੇਂ ਦਿੰਦੇ ਸੀ ਉਹਨੇ ਖਰਚੇ ਨਹੀਂ ਕਰਨੇ, ਉਹਦਾ ਹੱਥ ਸ਼ੁਰੂ ਤੋਂ ਹੀ ਟਾਈਟ ਸੀਗਾ। ਮੈਨੂੰ ਇੱਕ ਦੋ ਵਾਰ ਲੱਗਿਆ ਕਿ ਮਹਿਸੂਸ ਕੋਈ ਚੀਜ਼ ਹੈ ਨਹੀਂ, ਸਮਾਨ ਰਾਸ਼ਨ ਹੈ ਨਹੀਂ, ਤਾਂ ਵੀ ਉਹਨੇ ਕੋਈ ਨਾ ਕੋਈ ਜੁਗਾੜ ਲਾ ਕੇ ਪੈਸੇ ਕੱਢ ਦੇਣੇ ਆ, ਇੱਥੇ ਪਏ ਸੀ ਜੀ ਲੈ ਲਓ। ਆਪਾਂ ਤਾਂ ਉਹ ਸਪੋਰਟ ਮਿਲੀ ਹੈ ਵੀਰੇ। ਆਪਾਂ ਨਹੀਂ ਕਹਿ ਸਕਦੇ ਕਿ ਮੇਰੀ ਲਾਈਫ ਨੇ, ਮੇਰੀ ਪਾਰਟਨਰ ਨੇ ਮੇਰੇ ਨਾਲ ਇੱਦਾਂ ਕੀਤਾ ਕਿ ਮੈਂ ਚੱਲੀ ਹਾਂ, ਪਰ ਇੱਦਾਂ ਹੋਣਾ ਚਾਹੀਦਾ ਨਹੀਂ ਵੀਰੇ। ਇਕੱਲਾ ਪੈਸਾ ਮਿੱਤ ਨਹੀਂ ਹੈਗਾ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ, ਪੈਸਾ ਕਿਸੇ ਦੀ ਲਾਈਫ 'ਚ ਮਿੱਤ ਹੈ ਨਹੀਂ, ਪਰ ਆਪਾਂ ਬਣਾ ਦਿੱਤਾ। ਕਿਉਂਕਿ ਅੱਜ ਦੀ ਜਨਰੇਸ਼ਨ ਦੇ ਵਿੱਚ, ਅੱਜ ਦੀ ਰਿਸ਼ਤੇਦਾਰੀ 'ਚ ਇਹ ਹੈ ਕਿ ਜੇ ਉਹ ਕੋਲ ਪੈਸਾ ਹੈ ਤਾਂ ਅਸੀਂ ਉਹਨੂੰ ਤਾਂ ਬੁਲਾਉਣਾ। ਮੇਰੇ ਨਾਲ ਇੱਦਾਂ ਹੋਇਆ ਹੈ ਵੀਰੇ।
ਹੂੰ
ਮੇਰੀ ਰਿਸ਼ਤੇਦਾਰੀ ਨੇ ਜਦੋਂ ਮੇਰੇ ਕੋਲ ਪੈਸਾ ਸੀ ਨਾ ਪਹਿਲਾਂ, ਜਿਹਨੇ ਨਹੀਂ ਬੁਲਾਉਣਾ ਸੀ ਉਹ ਵੀ ਸਾਡੇ ਘਰੇ ਆ ਕੇ ਕਹਿੰਦਾ ਜੀ ਹਾਂਜੀ ਭਾਅ ਜੀ ਕੀ ਹਾਲ ਹੈ, ਸਾਡੇ ਫਾਦਰ ਸਾਹਿਬ ਕੋਲ ਆਉਣਾ, ਰਿਸ਼ਤੇਦਾਰੀ ਨੇ ਆਉਣਾ।
ਹੂੰ
ਅਤੇ ਇੱਦਾਂ ਟਾਈਮ ਵੀ ਹੈ ਕਿ ਹੁੰਦੇ ਨਾ ਹੁੰਦੇ ਵੀ ਸਾਰਿਆਂ ਨੇ ਰਿਸ ਵਿਆਹਾਂ ਦਾ ਨਹੀਂ ਬੁਲਾਇਆ ਭਾਅ ਜੀ ਸਾਨੂੰ। ਹੋਰ
ਵੀ ਅਗਲਾ ਅਗਲਾ ਦੂਰੋਂ ਹੋ ਕੇ ਲੰਘ ਜਾਂਦਾ ਵੀ ਯਾਰ ਕਿਤੇ ਪੈਸੇ ਨਾ ਮੰਗ ਲਵੇ।
ਸਾਡੇ ਸਕਿਆਂ ਨੇ ਵਿਆਹਾਂ ਦਾ ਨਹੀਂ ਬੁਲਾਇਆ ਭਾਅ ਜੀ, ਸਕਿਆਂ ਨੇ।
ਹਾਂ,
ਸਾਨੂੰ ਹੁਣ ਵੀ ਦੁੱਖ ਲੱਗਦਾ ਕਿ ਸਾਨੂੰ ਸਕਿਆਂ ਨੇ ਸਿਰਫ ਕੀ ਸੀ, ਇਹਨਾਂ ਕੋਲ ਹੈ ਨਹੀਂ ਕੁਛ, ਥੱਲੇ ਆ ਗਏ ਆ, ਸਾਨੂੰ ਵਿਆਹਾਂ 'ਤੇ ਨਹੀਂ ਬੁਲਾਇਆ ਭਾਅ ਜੀ। ਅਸੀਂ ਇਹ ਵੀ ਟਾਈਮ ਦੇਖਿਆ ਆ। ਅਤੇ ਚਲੋ ਨਿਕਲ ਗਿਆ। ਹੁਣ ਗੁਰੂ ਸਾਹਿਬ ਕਿਰਪਾ ਸਭ ਕੁਛ ਫਿਰ ਉੱਦਾਂ ਹੀ ਕੰਟੀਨਿਊ ਚੱਲ ਰਹੇ ਆ ਨਾ। ਅਤੇ ਹੁਣ ਕਿਸ ਮੂੰਹ 'ਤੇ ਸਾਡੇ ਸਾਹਮਣੇ ਆਣਗੇ, ਕਿਸ ਮੂੰਹ 'ਤੇ ਅਸੀਂ ਉਹਨਾਂ ਦੇ ਸਾਹਮਣੇ ਜਾਵਾਂਗੇ? ਇੱਦਾਂ ਫਿਰ ਚੱਲ ਜਾਂਗੇ ਹੱਸ ਕੇ ਖੇਡ ਕੇ।
ਪੈਸਾ ਪੈਸਾ ਰਹਿ ਗਿਆ ਸਾਰਾ ਕੁਛ ਹੁਣ, ਖੂਨ ਚਿੱਟਾ ਹੋ ਰਿਹਾ।
ਪੈਸਾ ਰਹਿ ਗਿਆ ਵੀਰੇ, ਪਰ ਨਹੀਂ ਲਾਈਫ ਨਹੀਂ ਹੈਗੀ ਵੀਰੇ। ਤੁਸੀਂ ਵੀ ਦੇਖਦੇ ਹੋ ਲਾਈਫ ਖੂਨ ਤਾਂ ਚਿੱਟਾ ਹੀ ਹੈ ਵੀਰੇ, ਕਿਸੇ ਦਾ ਵੀ ਨਹੀਂ ਲਾ ਸਕਦੇ, ਹੈ ਹੀ ਨਹੀਂ ਖੂਨ ਦੇ ਵਿੱਚ ਰੰਗ ਹੀ ਹੈ ਨਹੀਂ, ਦੇਖਣ ਨੂੰ ਹੀ ਲਾਲ ਰਹਿ ਗਿਆ।
ਹੂੰ ਹੂੰ
ਕੰਮ ਚਿੱਟੇ ਦਾ ਹੀ ਕਰਦਾ ਇਹ, ਉੱਦਾਂ ਚਿੱਟਾ ਨਹੀਂ ਛੱਡਦਾ, ਇੱਦਾਂ ਚਿੱਟਾ ਕੰਮ ਕਰਦਾ ਖੂਨ ਦਾ।
ਹੂੰ
ਬਸ ਇਹੀ ਕੰਮ ਰਹਿ ਗਿਆ ਸਾਡੇ ਪੰਜਾਬ 'ਚ ਦੋ, ਇੱਕ ਚਿੱਟਾ ਨਹੀਂ ਸਾਡੀ ਜਾਨ ਛੱਡਦਾ ਅਤੇ ਇੱਕ ਚਿੱਟਾ ਖੂਨ ਵੈਸੇ ਹੀ ਹੋਇਆ ਹੈ।
ਹੂੰ ਅੱਛਾ, ਇਹ ਇਹ ਜਿਵੇਂ ਹੁਣ ਤੁਸੀਂ ਆਹ ਕਨਸੈਪਟ ਸ਼ੁਰੂ ਕੀਤੇ, ਇੱਕ ਮੈਂ ਤੁਹਾਡੀ video ਦੇਖ ਰਿਹਾ ਸੀਗਾ, ਮੈਨੂੰ ਯਾਦ ਆ ਗਿਆ, ਤੁਸੀਂ ਲਾਈਵ ਕਰ ਰਹੇ ਹੁੰਦੇ ਸੀ, ਅੱਜ ਤੋਂ ਸਾਲ ਕੁ ਪਹਿਲਾਂ ਦੀ ਗੱਲ ਆ, ਤੁਸੀਂ ਲਾਈਵ ਕਰਨੇ ਸ਼ੁਰੂ ਕੀਤੇ ਸੀਗੇ ਵੀ ਆਪਣੇ ਨੌਜਵਾਨੋ ਜਿਹੜੇ ਫੋਰਨ ਕੰਟਰੀ ਗਏ ਹੋਏ ਹੋ ਤੁਸੀਂ ਪੰਜਾਬੀ, ਉਹ ਵੀ ਤੁਸੀਂ ਵਾਪਸ ਆਓ ਇੰਡੀਆ, ਵੀ ਆਪਣੇ ਕੰਮ ਕਾਰ ਤੋਰਨੇ ਆ, ਦੇਖੋ ਵੀ ਪੰਜਾਬੀ ਭਰਾ ਨੇ ਆਹ ਚੀਜ਼ ਸ਼ੁਰੂ ਕੀਤੀ ਆ, ਆਹ ਚੀਜ਼ ਸ਼ੁਰੂ ਕੀਤੀ ਆ, ਇਹਨੂੰ ਸਪੋਰਟ ਕਰੋ।
ਜੀ। ਹਾਂ, ਪੰਜਾਬੀ ਚਿਹਰੇ ਹਾਂ ਕਰ ਰਹੇ ਆ।
ਉਹ ਕਰਦੇ ਹੋ ਅੱਜ ਵੀ ਇੱਦਾਂ?
ਫਿਰ ਥੋੜ੍ਹਾ ਹੁਣ ਥੋੜ੍ਹਾ ਪਿੱਛੇ ਬ੍ਰੇਕ ਲੱਗ ਗਈ ਸੀ ਉਸ ਕੰਮ ਨੂੰ, ਕਿ ਮੇਰੀ ਕੁੜੀ ਥੋੜ੍ਹੀ ਪਲੇਅਰ ਦੇ ਕੰਮ 'ਚ ਚੱਲਦੀ ਪਈ ਸੀ, ਪਲੇਇੰਗ ਕਰ ਰਹੀ ਹੈ ਕੁਛ ਗੇਮ ਨਾ, ਅਤੇ ਫਿਰ ਧਿਆਨ ਉਹਦੇ ਵੱਲ ਸੀਗਾ ਥੋੜ੍ਹਾ ਜਿਹਾ।
ਹੂੰ ਹੂੰ
ਹੁਣ ਫਿਰ ਫਰੀ ਹਾਂ ਆਪਾਂ, ਕਿਉਂਕਿ ਹੁਣ ਪੱਕੀ ਅਕੈਡਮੀ ਉਹਨੂੰ ਪਤਾ ਹੈ ਅਤੇ ਹੁਣ ਫਿਰ ਫਰੀ ਹਾਂ। ਉਦੋਂ ਆਪਾਂ ਇਹ ਕੋਸ਼ਿਸ਼ ਕੀਤੀ ਸੀ ਕਿ ਚਲੋ video ਆਪਾਂ ਇੰਨੀ ਅੱਛੀ ਤਾਂ ਨਹੀਂ ਬਣਾਉਂਦੇ ਸੀ, ਪਰ ਇਹ ਹੁੰਦਾ ਸੀ ਜਿਹੜਾ ਪੰਜਾਬੀ ਚਿਹਰਾ ਸਾਈਕਲ 'ਤੇ ਕੰਮ ਕਰ ਰਿਹਾ, ਕੋਈ ਕਾਰਟ ਲਾ ਕੇ ਖੜ੍ਹਾ, ਕੋਈ ਛੋਟਾ ਮੋਟਾ ਕੰਸੈਪਟ ਖੋਲ੍ਹ ਰਿਹਾ, ਪੱਗ ਬੰਨ੍ਹ ਕੇ ਸੋਹਣੀ ਨਾ, ਉਹਨੂੰ ਅੱਗੇ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਨਾ।
ਹੂੰ ਹੂੰ
ਕਿਉਂਕਿ ਜੇ ਆਪਾਂ ਪਰਦੇਸੀ ਭਰਾ ਵੀ ਕਰਨ ਆਉਂਦੇ ਨੇ ਯਾਰ, ਆਪਾਂ ਪਰਦੇਸੀ ਭਰਾਵਾਂ ਨਾਲ ਕੋਈ ਗੁ- ਗੁੱਸਾ ਗਿਲਾ ਨਹੀਂ ਹੈਗਾ। ਇਹ ਸਿਰਫ ਜਿਹੜੇ ਕੰਮ ਹੈਗੇ ਰਾਜਨੀਤੀ ਦੇ ਹੈ, ਰਾਜਨੀਤੀ ਔਰ ਰਣਨੀਤੀ ਦੋਨੇ ਨੇ, ਇਹ ਸਾਨੂੰ ਪਿੱਛੇ ਪਾਉਂਦੀਆਂ ਨੇ। ਜਦ ਕਿ ਖੂਨ ਤਾਂ ਇੱਕੋ ਹੀ ਹੈ ਭਰਾਵਾ, ਮਰ ਕੇ ਜਾਣਾ ਤਾਂ ਉੱਪਰ ਹੀ ਹੈ, ਚਾਹੇ ਉਹ ਮੋਨਾ ਭਰਾ ਹੋਵੇ ਚਾਹੇ ਸਰਦਾਰ ਭਰਾ ਹੋਵੇ।
ਹੂੰ
ਜਾਂ ਉਹਦੇ 'ਚ ਦਿਖਾ ਦਿਓ ਕਿ ਮਰ ਕੇ ਮੈਂ ਇੱਥੇ ਹੀ ਫਿਰਨਾ, ਬਾਅਦ 'ਚ ਪੈਸਿਆਂ ਦੇ ਉੱਤੇ ਹੀ ਰੁਲਦਾ, ਇਹ ਤਾਂ ਹੈ ਨਹੀਂ ਵੀਰੇ। ਚਾਹੇ ਮੈਂ ਕਰੋੜ ਕਮਾ ਲਾਂ ਤਾਂ ਵੀ ਉੱਪਰ ਹੀ ਜਾਣਾ, ਚਾਹੇ ਤੁਸੀਂ ਦਸ ਕਰੋੜ ਕਮਾ ਲਓ ਤਾਂ ਵੀ ਉੱਪਰ ਹੀ ਜਾਣਾ ਵੀਰੇ।
ਹੂੰ
ਪਰ ਇਹ ਕਿ ਥੋੜ੍ਹੀ ਆਪਣੇ ਦਿਮਾਗਾਂ ਦੇ ਵਿੱਚ ਨਾ ਗਲਤ ਪ੍ਰਕਿਰਿਆ ਬਣਾਈ ਜਾ ਰਹੀ ਹੈ ਕਿ ਇਹ ਇੱਦਾਂ ਦਾ ਵਾ, ਇਹ ਇੱਥੋਂ ਦਾ ਆਇਆ ਹੋਇਆ ਵਾ, ਠੀਕ ਹੈ। ਚਲੋ ਉਹ ਕਿਰਤ ਕਰ, ਉਹ ਮਿਹਨਤ ਕਰ ਰਹੇ ਨੇ ਵੀਰੇ, ਤਾਂ ਉਹ ਕਮਾ ਰਹੇ ਨੇ।
ਹੂੰ ਹੂੰ
ਅਸੀਂ ਕਿਵੇਂ, ਸਾਡੇ ਪੰਜਾਬੀ ਭਰਾ ਪਿੱਛੇ ਹਟ ਰਹੇ ਨੇ, ਤਾਂ ਅਸੀਂ ਪਿੱਛੇ ਨੂੰ ਜਾ ਰਹੇ ਹਾਂ।
ਉਹ ਸ਼ਰਮ ਮੰਨਦੇ ਪਏ ਨੇ ਵੀ ਅਸੀਂ।
ਸ਼ਰਮ ਵੀਰੇ ਨਹੀਂ ਹੈਗੀ ਯਾਰ। ਹੁਣ ਫਰੂਟ ਦਾ ਕੰਮ 'ਚ ਇੰਨੀ ਕਮਾਈ ਆ, ਤੁਸੀਂ ਸਵੇਰੇ ਲਿਆ ਕੇ ਵੇਚਣਾ ਸ਼ੁਰੂ ਕਰੋ, ਸ਼ਾਮ ਨੂੰ ਕਮਾਈ ਐ ਮੂੰਹ 'ਚ ਪੈਸੇ ਆਉਂਦੇ ਨੇ, ਜੇਬ 'ਚ ਪੈਸੇ ਆਉਂਦੇ ਭਾਜੀ।
ਹੂੰ
ਸਬਜ਼ੀ ਦਾ ਕੰਮ, ਫਰੂਟ ਦੇ ਕੰਮ 'ਚ ਪੈਸੇ ਆਉਂਦੇ ਨੇ, ਲੋਕ ਭੱਜਦੇ ਨੇ, ਮਿਹਨਤ ਨਹੀਂ ਕਰਨੀ। ਸਵੇਰੇ ਚਾਰ ਘੰਟੇ ਮੰਡੀ 'ਚ ਜਾ ਕੇ ਲਾ ਕੇ ਆਓ ਭਾਜੀ, ਜੇਬ 'ਚ ਪੈਸਾ ਆਉਂਦਾ। ਮੈਂ ਨਵੇਂ ਪਨੀਰੀ ਨੂੰ ਕਹਿੰਦਾ ਤੁਸੀਂ ਕੰਮ ਕਰਨਾ ਚਾਹੋ, ਚਲੋ ਮੰਡੀ ਦੇ ਵਿੱਚ ਖਾਓ, ਸਵੇਰੇ ਦੋ ਦੋ ਵਜੇ ਜਾਓ ਮੰਡੀਆਂ ਦੇ ਵਿੱਚ। ਸਾਡੇ ਪਰਦੇਸੀ ਭਰਾ ਮਿਹਨਤ ਕਰਦੇ ਪਏ ਨੇ, ਭਰਾ ਹੀ ਨੇ ਭਰਾਵਾ। ਸਾਨੂੰ ਕਹਿਣ ਨੂੰ ਆਪਾਂ ਲੋਕ ਕਹੀ ਜਾਂਦੇ ਕਿ ਪਰਦੇਸੀ ਭਰਾ ਸਾਡੇ 'ਤੇ ਹਮਲਾ ਕਰ ਰਹੇ, ਕੁਛ ਨਹੀਂ ਹੈਗਾ ਵੀਰੇ ਇਹ।
ਹੂੰ
ਇਹ ਤੁਹਾਨੂੰ ਉਹੀ ਕਿਹਾ, ਰਣਨੀਤੀ ਔਰ ਰਾਜਨੀਤੀ ਦੋਨੇ ਕਰਾਈਆਂ ਜਾ ਰਹੀਆਂ ਨੇ ਸਾਡੇ ਨਾਲ, ਹੁੰਦੀਆਂ ਨਹੀਂ ਇਹ। ਉਹ ਮਿਹਨਤ ਕਰਦੇ, ਅਸੀਂ ਕਰ ਨਹੀਂ ਰਹੇ, ਤਾਂ ਅਸੀਂ ਆਪਣੇ ਆਪ 'ਤੇ ਹੈਵੀ ਸਮਝਦੇ ਪਏ ਉਹਨਾਂ ਨੂੰ।
ਹੂੰ।
ਅਸੀਂ ਹੈਵੀ ਸਮਝ ਰਹੇ ਹਾਂ, ਉਹ ਹੈਵੀ ਹੈ ਨਹੀਂ ਸਾਡੇ 'ਤੇ, ਕਿਉਂਕਿ ਉਹ ਮਿਹਨਤ ਕਰ ਰਹੇ ਨੇ, ਅਸੀਂ ਕਰ ਨਹੀਂ ਰਹੇ। ਜੇ ਅਸੀਂ ਕਰਦੇ ਹੋਈਏ ਨਾ ਤਾਂ ਮਤਲਬ ਨਹੀਂ ਸਾਡੇ 'ਤੇ ਹੈਵੀ ਹੋਏ ਨਾ ਉਹ।
ਅੱਛਾ, ਅਖੀਰ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਆਪਣੇ ਵੱਲੋਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸੁਨੇਹਾ ਵੀਰੇ ਕੰਮ ਕਰੋ ਯਾਰ, ਪੰਜਾਬ 'ਚ ਰਹਿ ਕੇ ਬਹੁਤ ਪੈਸਾ ਹੈਗਾ। ਦੂਰ ਰਹਿ ਕੇ, ਫੈਮਿਲੀ ਤੋਂ ਦੂਰ ਰਹਿ ਕੇ ਸੀਗਾ, ਇੱਕ ਖੁਸ਼ੀ ਮਿਲ ਰਹੀ ਹੈ ਸਾਨੂੰ, ਕੋਈ ਰੋਕ ਟੋਕ ਨਹੀਂ ਰਿਹਾ। ਇਹ ਖੁਸ਼ੀ ਮਿਲ ਰਹੀ ਹੈ ਕਿ ਮੈਂ ਕਿਹੜਾ ਭਰਾ ਕਿੰਨਾ ਜਾ ਰਿਹਾ, ਕਿਹੜੀ ਭੈਣ ਕਿੰਨਾ ਜਾ ਰਹੀ ਹੈ, ਉਹ ਖੁਸ਼ੀ ਹੈ ਸਿਰਫ, ਉਸ ਤੋਂ ਇਲਾਵਾ ਕੁਛ ਨਹੀਂ ਹੈਗਾ ਵੀਰੇ। ਇੱਥੇ ਰਹੋਗੇ, ਪਰਿਵਾਰ ਨੇ ਤਾਂ ਪੁੱਛਣਾ ਹੀ ਪੁੱਛਣਾ ਵੀਰੇ। ਮੈਂ ਆਪਣੇ ਬੱਚਿਆਂ ਨਾਲ ਹੋ ਗਿਆ ਤਾਂ ਵੀ ਮੇਰੀ ਮ- ਮਾਤਾ ਸ਼੍ਰੀ ਦਾ ਫੋਨ ਆ ਜਾਂਦਾ ਕਿ ਪੁੱਤ ਕਿੱਥੇ ਰਹਿ ਗਿਆ, ਛੇ ਵੱਜ ਗਏ। ਕਿਉਂ ਪਤਾ ਮੈਂ ਪੰਜ ਵਜੇ ਦੁਕਾਨ ਕਲੋਜ਼ ਕਰ ਆਉਂਦਾ, ਸਾਢੇ ਪੰਜ ਤੱਕ ਸਾਡਾ ਫਿਨਿਸ਼ ਹੋ ਜਾਂਦਾ, ਸਾਰਾ ਕੁਛ ਕਲੋਜ਼ ਹੋ ਜਾਂਦਾ, ਸ਼ਟਰ ਥੱਲੇ ਕਰੀਦਾ, ਘਰੇ ਚੱਲ ਜੀਦਾ।
ਹੂੰ
ਦਸ ਕੁ ਮਿੰਟ ਲੱਗਦੇ ਘਰੇ ਜਾਣ 'ਚ, ਅਤੇ ਜਦ ਦਸ ਮਿੰਟ ਵੀਹ ਮਿੰਟ ਲੇਟ ਹੋ ਜਾਂਦੇ, ਮਾਤਾ ਜੀ ਦਾ ਫੋਨ ਛੇ ਵਜੇ ਆ ਜਾਂਦਾ, ਪੁੱਤ ਕਿੱਥੇ ਰਹਿ ਗਿਆ। ਜਦ ਕਿ ਹੁਣ ਅਸੀਂ ਵੀ ਪੁੱਛਣ ਆਏ, ਸਾਡੇ ਬੱਚੇ ਮਾਤਾ ਪੰਦਰਾਂ ਪੰਦਰਾਂ ਸਾਲ ਦੇ ਹੋ ਗਏ, ਮਾਂ ਪਿਓ ਨੇ ਪੁੱਛਣਾ ਹੀ ਪੁੱਛਣਾ ਵੀਰੇ। ਜੇ ਉਹ ਤੋਂ ਡਰਦੇ ਭੱਜਦੇ ਹੋ ਨਾ, ਤੇ ਕਾਮਯਾਬ ਹੋ ਹੀ ਨਹੀਂ ਸਕਦੇ ਅਸੀਂ।
ਮਾਂ ਪਿਓ ਦਾ ਬਹੁਤ ਜ਼ਰੂਰੀ ਹੈ।
ਡਾਂਟ ਵੀ ਜ਼ਰੂਰੀ ਹੈ, ਪਿਆਰ ਵੀ ਉਹਨਾਂ ਨੇ ਕਰਨਾ ਵੀਰੇ ਸਭ ਤੋਂ ਵੱਧ। ਤੁਸੀਂ ਮੈਂ ਪਿਆਰ ਕਰ ਹੀ ਨਹੀਂ ਸਕਦੇ ਯਾਰ, ਕਰ ਹੀ ਨਹੀਂ ਸਕਦੇ।
ਹੂੰ
ਚਾਹੇ ਜਿੰਨਾ ਮਰਜ਼ੀ ਆਪਾਂ ਕਹਿ ਦਈਏ ਕਿ ਮੇਰਾ ਲਾਈਫ ਪਾਰਟਨਰ ਉੱਥੇ ਰਹਿ ਰਿਹਾ, ਆਪਾਂ ਕੁੜੀਆਂ ਮੁੰਡੇ ਪਿੱਛੇ ਭੱਜਦੇ ਹਾਂ। ਮੈਂ ਕਹਿੰਦਾ ਮੈਂ ਹੀ ਲਾ ਲੈਣਾ ਵੀਰੇ, ਮੈਂ ਮੁੰਡਾ ਵਾਂ, ਮੈਂ ਕਿਹਾ ਮੇਰੀ ਮੈਂ ਕੁੜੀ ਨਾਲ ਮੇਰੀ ਜਦੋਂ ਫਰੈਂਡਸ਼ਿਪ ਹੈਗੀ ਹੈ ਨਾ, ਮੈਂ ਭੱਜ ਰਿਹਾ ਉਹਦੇ ਪਿੱਛੇ, ਉਹ ਲਾਈਫ ਨਹੀਂ ਹੈਗੀ ਵੀਰੇ। ਕੁੜੀ ਕਵੇ ਮੁੰਡੇ ਨਾਲ ਮੈਂ ਮੁੰਡੇ ਨਾਲ ਮੇਰਾ ਯਾਰੀ ਦੋਸਤੀ ਹੈਗੀ ਜਾਂ ਮੇਰਾ ਮਿੱਤਰ ਆ ਜਾਂ ਕੁਛ, ਭੱਜ ਰਿਹਾ, ਲਾਈਫ ਨਹੀਂ ਹੈਗੀ। ਮਾਂ ਪਿਓ ਤੋਂ ਇਲਾਵਾ ਲਾਈਫ ਹੈ ਹੀ ਨਹੀਂ ਵੀਰੇ। ਜਿਹਨੇ ਤੁਹਾਨੂੰ ਪਾਲ ਪੋਸ ਕੇ ਵੱਡਾ ਕੀਤਾ ਨਾ, ਉਹਨੂੰ ਪੁੱਛੋ, ਉਹਨਾਂ ਬਹਿ ਕੇ ਡਿਸੀਜਨ ਕਰ ਲਓ, ਕੋਈ ਦਿੱਕਤ ਨਹੀਂ ਹੈਗੀ। ਮਾਂ ਪਿਓ ਨੂੰ ਮਨਾਓ ਕਿ ਹਾਂ ਭਾਜੀ ਆ ਇੱਦਾਂ ਕਰਕੇ ਮਨਾਓ, ਬਲੈਕਮੇਲ ਨਾ ਕਰੋ।
ਹੂੰ
ਸਾਡੇ 'ਚ ਬਲੈਕਮੇਲ ਵੱਧ ਗਈ, ਸਾਡੇ 'ਚ ਬਲੈਕਮੇਲ ਵੱਧ ਗਈ। ਕੋਈ ਕੰਮ ਕਰਨਾ ਉਹਨੂੰ ਬਲੈਕਮੇਲ 'ਚ ਪਾ ਦਿੰਦੇ ਆ ਕਿ ਆਹ ਕਰੋਗੇ ਠੀਕ ਹੈ, ਨਹੀਂ ਤਾਂ ਚੱਲੇ ਜਾਂ ਚੱਲੇ ਆ, ਲਾਈਫ ਖਤਮ ਕਰੋ, ਠੀਕ ਹੈ।
ਹੂੰ ਆ ਆ ਬਹੁਤ ਚੱਲਦਾ ਹੈ।
ਇਹ ਲਾਈਫ ਖਤਮ ਦਾ ਧਮਕੀ ਵੀਰੇ ਬਹੁਤ ਵੱਧ ਗਈ। ਉਤੋਂ ਹੈ ਵੀ ਨਹੀਂ ਭਾਜੀ, ਕਰ ਵੀ ਲੈਂਦੇ ਲੋਕ, ਸਹਿਣ ਸ਼ਕਤੀ ਹੈ ਨਹੀਂ ਨਾ
ਇਹ ਇਹ ਇੱਕ ਮੈਨੂੰ ਅੱਜ ਤੋਂ ਮੰਨ ਲਓ ਵੀਹ ਸਾਲ ਪਹਿਲਾਂ ਦੀ ਗੱਲ ਕਰ ਲੈਂਦੇ ਆਪਾਂ, ਲੱਗਦਾ ਕਿ ਵੀਹ ਸਾਲ ਪਹਿਲਾਂ ਪਰਦੇ ਬਹੁਤ ਸੀਗੇ, ਚੱਲਦਾ ਉਦੋਂ ਵੀ ਸਾਰਾ ਇਦਾਂ ਸੀਗਾ ਵੀ ਹਾਂ ਮੁੰਡੇ ਕੁੜੀਆਂ ਮਿਲਦੇ ਨੇ ਇਹ ਉਹ, ਪਰ ਸ਼ਰੇਆਮ ਨਹੀਂ ਸੀ।
ਜੀ ਵੀਰੇ। ਜਿਹੜਾ ਜਿਹੜਾ ਵਿੱਚ ਪਿਕਚਰ ਸੀ ਨਾ, ਪਿਕਚਰ ਉਹ ਡੱਬੀਆਂ ਨੇ ਖਤਮ ਕਰਤੀ, ਜਿਹਨੂੰ ਆਪਾਂ ਮੋਬਾਈਲ ਕਹਿ ਦਿੰਦੇ ਹਾਂ।
ਹੂੰ ਮੋਬਾਈਲ। ਹੂੰ
ਮੈਂ ਡੱਬੀ ਕਹਿੰਦਾ ਵੀਰੇ, ਉਹ ਡੱਬੀ ਹੈ ਇਸ ਟਾਈਮ, ਮਾਚਿਸ ਵਾਲੀ ਡੱਬੀ ਆ ਉਹ, ਬਿਨਾਂ ਚਿੰਗਾੜੀ ਤੋਂ ਅੱਗ ਲਾਉਂਦੀ ਆ ਉਹ, ਬਿਨਾਂ ਚਿੰਗਾੜੀ ਤੋਂ ਅੱਗ ਲਾਉਂਦੀ ਆ ਉਹ।
ਹੂੰ
ਬਸ ਇੰਨਾ ਆਪਾਂ ਨੂੰ ਪਤਾ ਉਸ ਚੀਜ਼ ਦਾ। ਜੇ ਉਹ ਡੱਬੀ ਅੱਛੀ ਹੁੰਦੀ ਨਾ ਵੀਰੇ, ਤੇ ਆਪਾਂ ਇੱਥੇ ਬਿਲਡਿੰਗਾਂ ਖੜ੍ਹੀਆਂ ਕਰ ਦਈਏ। ਅਸੀਂ ਬਾਹਰ ਜਾ ਕੇ ਬਿਲਡਿੰਗਾਂ ਅਸੀਂ ਆਪਾਂ ਹੀ ਆਪਣੇ ਪੰਜਾਬੀ ਭਰਾ ਮਿਹਨਤ ਕਰਕੇ ਖੜ੍ਹੀ ਕਰਦੇ ਪਏ ਨਾ। ਦੁਬਈ ਕੀ ਸੀ ਭਾਜੀ ਯਾਰ,
ਹੂੰ ਰੇਗਿਸਤਾਨ ਸੀ ਸਾਰਾ ਹੀ।
ਕੀ ਹੋਇਆ ਉੱਥੇ? ਜ਼ੀਰੋ ਕ੍ਰਾਈਮ ਹੈ ਉੱਥੇ, ਸ਼ੋਰੂਮ ਜੁਐਲਰੀ ਦੇ ਐਂ ਖੁੱਲ੍ਹੇ ਨੇ ਓਪਨ 'ਚ। ਕਿਉਂ? ਇੱਥੇ ਸਾਡੀ ਇੰਨੀ ਸਿਕਿਉਰਿਟੀ, ਬੰਦਾ ਇੱਕ ਕੋਈ ਰਾਜਨੀਤੀ ਹੋਵੇ, ਬਾਬਾ ਹੋਵੇ, ਉਹਦੇ ਪਿੱਛੇ ਇੰਨੀ ਸਿਕਿਉਰਿਟੀ ਹੈ। ਉਨੀ ਸਿਕਿਉਰਿਟੀ ਉੱਥੇ ਮੈਂ ਕਹਿੰਦਾ ਕਦੇ ਸ਼ੋਰੂਮ ਦੇ ਮੂਹਰੇ ਵੀ ਨਹੀਂ ਹੋਣੀ ਕਦੇ।
ਹੂੰ
ਚੀਜ਼ਾਂ ਫਰਕ ਹੈ ਵੀਰੇ। ਅਸੀਂ ਇੱਥੇ ਵੀ ਕਰ ਸਕਦੇ, ਉੱਥੇ ਵੀ ਸਾਡੇ ਪੰਜਾਬੀਆਂ ਨੇ ਮਿਹਨਤ ਕੀਤੀ ਹੈ ਨਾ, ਜਾ ਕੇ ਜਾ ਕੇ ਲਾ ਕੇ ਲੱਕੜ ਵਾਲਾ ਕੰਮ ਕੀਤਾ, ਬਿਲਡਿੰਗਾਂ ਬਣਾਉਣ ਦਾ ਕੰਮ ਕੀਤਾ।
ਹੂੰ
ਉਹ ਵੱਖਰੀ ਗੱਲ ਹੈ ਕਿ ਉਹਨਾਂ ਦਾ ਮਾਈਂਡ ਓਪਨ ਆ, ਬਹੁਤ ਵੱਡਾ ਮਾਈਂਡ ਆ। ਸਾਡਾ ਉੱਥੇ ਮਾਈਂਡ ਇਹ ਹੈ ਨਹੀਂ। ਸਾਨੂੰ ਤਾਂ ਪਹਿਲੀ ਗੱਲ ਯਾਰ ਕੁਰਸੀ ਨਹੀਂ ਉੱਠਣ ਦਿੰਦੀਆਂ, ਚਾਹੇ ਉਹ ਰਾਜੇ ਵੇਲੇ ਦੀਆਂ ਸੀਗੀਆਂ, ਚਾਹੇ ਹੁਣ ਸਾਡੀਆਂ ਮੰਤਰੀਆਂ ਵੇਲੇ ਦੀਆਂ ਕੁਰਸੀਆਂ ਨੇ, ਇਹੀ ਸਾਨੂੰ ਉੱਠਣ ਨਹੀਂ ਦਿੰਦੀਆਂ।
ਹੂੰ
ਕਿਉਂਕਿ ਮੈਂ ਕਹਿੰਦਾ ਮੇਰੀ ਕੁਰਸੀ ਹੈ, ਇਹਨੂੰ ਉੱਠਣ ਦੇਣੀ ਨਹੀਂ ਆਪਾਂ, ਮੈਂ ਹੀ ਰਹਿਣਾ, ਮੇਰੇ ਅੱਗੇ ਪੁੱਤ ਵੀ ਇੱਥੇ ਹੀ ਬਹਿਣਾ, ਮੇਰਾ ਅੱਗੇ ਦੋਹਤਾ ਵੀ ਪੋਤਾ ਵੀ ਇੱਥੇ ਹੀ ਬਹਿਣਾ, ਸਾਨੂੰ ਇਹੀ ਨਹੀਂ ਛੱਡਦੀਆਂ। ਪੰਜਾਬ ਦੀ ਐਸੀ ਤੈਸੀ ਹੁੰਦੀ ਹੋ ਜੇ। ਕੌੜੀਆਂ ਲੱਗਣੀਆਂ ਗੱਲਾਂ ਇਹ, ਪਰ ਵਧੀਆ ਨੇ ਵੀਰੇ ਯਾਰ ਗੱਲਾਂ ਇਹ।
ਹੂੰ
ਜੇ ਸਾਡਾ ਇੱਥੇ ਇੰਨਾ ਖੁਸ਼ਹਾਲ ਪੰਜਾਬ ਗੁਰੂ ਸਾਹਿਬ ਮਹਾਰਾਜਾ ਰਣਜੀਤ ਸਿੰਘ ਬਣਾ ਕੇ ਗਏ ਨੇ ਨਾ, ਜੇ ਪਿੱਛੇ ਗੁਰੂ ਸਾਹਿਬ ਨੇ ਸੰਭਾਲਿਆ, ਅੱਗੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੰਭਾਲਿਆ ਨਾ, ਉਹ ਰਾਤ ਦੇ ਵਿੱਚ ਤੇ ਹੁਣ ਰਾਤ ਦੇ ਵਿੱਚ ਫਰਕ ਕੀ ਹੈ?
ਉਸ ਟਾਈਮ ਵੀ ਰਾਜਾ ਸਾਹਿਬ ਨੇ ਆਪਣੇ ਇੱਕ ਸੋਨੇ ਦਾ ਪਾ ਕੇ ਭੇਜਤਾ ਸੀ, ਕਿਸੇ ਨੇ ਨਹੀਂ ਲਾਇਆ ਸੀ, ਪੂਰਾ ਰਾਜ ਘੁੰਮਿਆ ਸੀ।
ਹੂੰ
ਠੀਕ ਹੈ ਜੀ। ਉਸ ਟਾਈਮ ਪਤਾ ਲੱਗਿਆ ਸੀ ਕਿ ਮੇਰੇ ਰਾਜ 'ਚ ਕੋਈ ਕ੍ਰਾਈਮ ਨਹੀਂ, ਕੋਈ ਸਜ਼ਾ ਨਹੀਂ ਸੀ ਕਿਸੇ ਟਾਈਮ ਉਸ ਟਾਈਮ। ਅਤੇ ਹੁਣ ਸਜ਼ਾ ਹੋਣ ਤੋਂ ਬਾਅਦ ਵੀ ਡਰ ਨਹੀਂ ਹੈਗਾ ਸਾਡੇ ਕੋਲ। ਚਿੱਟਾ ਚਿੱਟਾ ਵੇਚੀ ਜਾਂਦਾ, ਨਸ਼ੇ ਨਸ਼ੇ ਵਾਲਾ ਨਸ਼ਾ ਵੇਚੀ ਜਾਂਦਾ ਪੂਰਾ, ਦਾਰੂ ਵਾਲਾ ਪੂਰੀ ਠੋਕ ਕੇ ਦਾਰੂ ਵੇਚਦਾ ਪਿਆ। ਉਹਨੂੰ ਪਤਾ ਅੱਜ ਲੈ ਕੇ ਸ਼ਾਮ ਨੂੰ ਛੱਡਣਾ ਇਹਨਾਂ ਨੇ ਘਰੇ ਆ ਕੇ ਸਾਨੂੰ
ਹੂੰ
ਛੱਡਦੇ ਆ ਭਾਜੀ ਇਹ। ਅਤੇ ਸਾਡੇ ਉਹ ਸਾਰੇ ਨਾਲ ਨੇ, ਸਾਰੇ ਭਰਾ ਨਾਲ ਨੇ, ਸਾਰੇ ਭਰਾ। ਟਾਈਮ ਆਊਗਾ ਵੀਰੇ, ਗੁਰੂ ਸਾਹਿਬ ਲਾਈਫ ਸੋਹਣੀ ਚੱਲਣੀ ਚਾਹੀਦੀ ਹੈ ਬਸ। ਮੈਂ ਭਰਾਵਾਂ ਨੂੰ ਇਹੀ ਕਹਿੰਦਾ, ਛੋਟੇ ਛੋਟੇ ਭੈਣ ਭਰਾ ਮੇਰੇ ਹੈਗੇ ਨੇ, ਵੱਡੇ ਵੀ ਹੈਗੇ ਨੇ, ਕੰਮ ਦੇ ਵਿੱਚ ਕੋਈ ਕਮੀ ਨਹੀਂ, ਕਰਨ ਲਈ ਚਾਹੋ ਸਾਰੇ ਕੰਮ ਹੁੰਦੇ ਆ ਵੀਰੇ,
ਠੀਕ।
ਹੁੰਦੇ ਆ। ਆਪਾਂ ਕੀਤੀ ਹੈ, ਮਿਹਨਤ ਕੀਤੀ ਹੈ, ਠੀਕ ਹੈ, ਅੱਗ 'ਚ ਸੜਦੇ ਵੀ ਰਹੇ ਹਾਂ, ਤੁਹਾਡੇ ਸਾਹਮਣੇ ਮਿਹਨਤ ਧੁੱਪੇ ਵੀ ਕੀਤੀ ਹੈ ਅਸੀਂ, ਪਸੀਨੇ ਦੇ ਵਿੱਚ ਵੀ ਕੀਤੀ ਹੈ, ਠੰਡ 'ਚ ਵੀ ਕੀਤੀ ਹੈ।
ਹੂੰ ਹੂੰ
ਅਤੇ ਹੁਣ ਗੁਰੂ ਸਾਹਿਬ ਦਾ ਪਿਆਰ ਪੂਰਾ ਮਿਲਦਾ ਉੱਥੇ। ਉਹ ਪਿਆਰ ਕਰਕੇ ਹੀ ਆਪਾਂ ਕੁਛ ਦੁਕਾਨਾਂ ਖੋਲ੍ਹਣ ਪਾਉਣ ਦੀ ਹਿੰਮਤ ਪਾਈ ਹੈ ਨਾ। ਨਹੀਂ ਆਪਣੇ ਕੋਲ ਇੱਕ ਵੀ ਦੁਕਾਨ ਖੋਲ੍ਹਣ ਦੀ ਹਿੰਮਤ ਹੈ ਨਹੀਂ ਸੀ ਜੇ ਯਾਰਾਂ ਦੋਸਤਾਂ ਦੀ ਸਪੋਰਟ ਨਾ ਹੁੰਦੀ ਮੇਰੇ। ਇਹ ਚੀਜ਼ਾਂ ਨੇ ਵੀਰੇ, ਕਰੋ ਸਪੋਰਟ ਆਪਣੇ ਪੰਜਾਬ ਨੂੰ ਅਤੇ ਆਪਣੇ ਆਪ ਨੂੰ ਕਰੋ ਸਪੋਰਟ, ਕਿਸੇ ਨੂੰ ਨਹੀਂ ਕਰਨੀ ਚਾਹੀਦੀ। ਮੈਂ ਤਾਂ ਇਹ ਕਹਿੰਦਾ ਆਪਣੇ ਆਪ ਨੂੰ ਸਪੋਰਟ ਕਰੋ, ਕਿਸੇ ਦੀ ਸਪੋਰਟ ਨਹੀਂ ਚਾਹੀਦੀ। ਆਪਣੀ ਸਪੋਰਟ ਆਪਾਂ ਆਪ ਕਰਨਾ ਨਾ ਮਾਇੰਡ ਦੇ ਵਿੱਚ, ਅਤੇ ਚੜ੍ਹਦੀ ਕਲਾ ਹੀ ਹੈ ਵੀਰੇ। ਅੱਜ ਨਿਸ਼ਾਨ ਸਾਹਿਬ ਹੋਰ ਅਤੇ ਕੱਲ੍ਹ ਹੋਰ, ਚੜ੍ਹਦੀ ਕਲਾ ਹੀ ਨਿਸ਼ਾਨ ਸਾਹਿਬ ਜਾਣੇ ਆ।
ਹੂੰ ਹੂੰ
ਇਹ ਇੱਦਾਂ ਹੁੰਦਾ ਵੀਰੇ, ਮੇਰੇ ਨਾਲ ਹੋਇਆ ਹੋਇਆ। ਬਹੁਤ ਸੋਹਣੀ ਲਾਈਫ ਚੱਲੀ ਹੈ, ਚੱਲਦੀ ਪਈ ਹੈ। ਅੱਗੇ ਸਵਾਸਾਂ ਦੀ ਪੂੰਜੀ ਦਾ ਪਤਾ ਕੁਛ ਨਹੀਂ, ਕਿੰਨੇ ਕੁ ਮੇਰੇ ਪਿਓ ਨੇ ਦਿੱਤੇ ਹੋਏ ਨੇ। ਠੀਕ ਹੈ ਜੀ, ਇੰਨੀ ਕੁ ਇਜਾਜ਼ਤ ਮੇਰੇ ਭਰਾ ਦੀ।
ਬਹੁਤ ਬਹੁਤ ਧੰਨਵਾਦ ਆਪਦਾ ਟਾਈਮ ਦੇਣ ਦੇ ਲਈ।
ਧੰਨਵਾਦ ਵੀਰੇ।
ਸੋ ਇਸੇ ਤਰੀਕੇ ਦੇ ਨਾਲ ਹੋਰ ਵੀ podcast ਲੈ ਕੇ ਅਸੀਂ ਹਾਜ਼ਰ ਹੋਵਾਂਗੇ, ਜਿਨ੍ਹਾਂ ਦੇ ਨਾਲ ਤੁਹਾਨੂੰ ਕੋਈ ਮੈਸੇਜ ਮਿਲੇ, ਔਰ ਜਿਹੜੇ ਨੌਜਵਾਨ ਆਪਣੀ ਮਿਹਨਤ ਕਰਨਾ ਚਾਹੁੰਦੇ ਨੇ ਉਹ ਜ਼ਰੂਰ ਮਿਹਨਤ ਕਰਨ, ਕਿਉਂਕਿ ਪੰਜਾਬ ਦੇ ਵਿੱਚ ਇਹ ਨਹੀਂ ਹੈਗਾ ਕਿ ਕੰਮਕਾਰ ਨਹੀਂ ਹੈਗਾ। ਜਿਨ੍ਹਾਂ ਦੇ ਕੋਲ ਥੋੜ੍ਹੇ ਬਹੁਤ ਵੀ ਪੈਸੇ ਨੇ, ਉਹ ਆਪਣਾ ਕੰਮਕਾਰ ਕਰਕੇ ਕੁਛ ਨਾ ਕੁਛ ਬਣਾ ਰਹੇ ਨੇ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਪੰਜਾਬ ਦੇ ਵਿੱਚ ਆਪਣੇ ਬਿਜ਼ਨਸ ਕਰਨਗੇ, ਦੁਬਾਰਾ ਤੋਂ ਪੰਜਾਬ ਦੇ ਵਿੱਚ ਆਪਣੇ ਬਿਜ਼ਨਸ ਕਰਕੇ ਆਪਣੇ ਆਪ ਨੂੰ ਸਟੇਬਲ ਕਰਨਗੇ, ਅਤੇ ਜਿਹੜੇ ਬਾਹਰਲੀ ਕੰਟਰੀਜ਼ ਦੇ ਵਿੱਚ ਨੌਜਵਾਨ ਸੈਟਲ ਹੋਏ ਹੋਏ ਨੇ ਉਹ ਪੰਜਾਬ ਵਾਪਸੀ ਕਰਨਗੇ ਅਤੇ ਪੰਜਾਬ ਨੂੰ ਆ ਕੇ ਸਾਂਭਣਗੇ।